ਪ੍ਰੋਗਰਾਮ ਦੀ ਤਰੀਕ ਆ ਗਈ, ਇੱਕ ਵੱਜ ਗਿਆ, ਸਾਜੀ ਆ ਗਏ ਤੇ ਡੇਢ ਕੁ ਵਜੇ ਅਸੀਂ ਸਟੇਜ ਤੇ ਚੜ੍ਹਨਾ ਸੀ।
ਹੂੰ ਹੂੰ ਹੂੰ
ਉਹ ਮੈਨੂੰ ਕਹਿੰਦੇ ਵੀ ਐਂ ਚੱਲੋ ਵੀ ਤੁਸੀਂ ਡੀਜਿਆਂ ਤੇ ਕਿਵੇਂ ਗਾਓਗੇ, ਵੀ ਡੇਢ ਵੱਜ ਗਿਆ, ਅਗਲੇ ਦਾ ਵਿਆਹ ਦਾ ਪ੍ਰੋਗਰਾਮ ਹੈ, ਵੀ ਕਿਵੇਂ ਕਰੋ ਤੁਸੀਂ ਸਾਜ਼ ਸੈੱਟ ਕਰੋ, ਜਿਹਦੀ ਬਦੌਲਤ ਅੱਜ ਵੀ ਆਪਾਂ ਪ੍ਰੋਗਰਾਮ ਲਾਈ ਜਾਂਦੇ ਹਾਂ।
ਹੂੰ
ਤੇ ਇੰਨੀ ਸੋਹਣੀ ਗੱਲਬਾਤ ਮੈਨੂੰ ਐਂ ਸੀ ਵੀ ਯਾਰ ਐਡਾ ਪੁੱਠਾ ਕੰਮ ਕਿਵੇਂ ਕਰ ਲਿਆ ਵੀ ਆਪਾਂ ਤਿਆਰੀ ਕੋਈ ਨਹੀਂ। ਹੁਣ ਜਿਹੜਾ ਬੰਦੇ
ਵੀ ਪਹਿਲੀਆਂ ਦੇ ਵਿੱਚ ਹੀ ਲਾਈਵ ਫੜ ਲਿਆ, ਨਾ ਕੋਈ ਸਟੂਡੀਓ ਰਿਕਾਰਡਿੰਗ ਕੀਤੀ ਆ, ਨਾ ਕੋਈ ਗਾਣਾ, ਨਾ ਕੁਛ ਨਹੀਂ।
ਕੋਈ ਰਿਕਾਰਡਿੰਗ ਨਹੀਂ ਕਰੀ ਉਦੋਂ, ਉਸ ਟਾਈਮ ਬਾਈ ਮੇਰਾ ਗਾਣਾ ਵੀ ਨਹੀਂ ਸੀ ਆਇਆ।
ਫਿਰ ਤੁਸੀਂ ਗਾਣੇ ਕਿਹੜੇ ਸਿੰਗਰ ਦੇ ਗਾਏ ਜ਼ਿਆਦਾਤਰ?
ਬਸ ਉਹੀ ਗੱਲ ਜਿਵੇਂ ਹਰਭਜਨ ਮਾਨ ਸਾਰਿਆਂ ਦੇ ਵਿੱਚ ਯਾਰ ਨੇ ਤੇ ਜਿਵੇਂ ਲੋਟ ਆਈ ਗਿਆ ਬਸ।
ਸਾਰੇ?
ਇਹ ਬੰਦੇ ਹੁਣ ਇੱਥੇ ਸੌਖੇ, ਆਪਾਂ ਰੋਜ਼ ਕਿਹੋ ਜਿਹੀਆਂ ਕਹਾਣੀਆਂ ਸੁਣਦੇ ਆਂ, ਉਹ ਮੇਰੇ ਹਿਸਾਬ ਨਾਲ ਤਾਂ ਕੋਈ ਬਾਹਲੀ ਵਧੀਆ ਗੱਲ ਹੈ ਨਹੀਂ।
ਹੂੰ
ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਮਗਰੋਂ ਸਵਾਦ ਆਉਂਦਾ ਤਾਂ ਕਹਿੰਦੇ ਆ ਨਾ।
ਹਾਂ, ਇੱਕ Welcome to our channel Villagers M P four. So ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ ਬਾਈ Arjun Maan, ਪੰਜਾਬੀ Singer, ਬਹੁਤ ਹੀ ਵਧੀਆ ਕਲਾਕਾਰ ਨੇ। ਅੱਜ ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੈਨੂੰ ਇੰਨੇ ਮਾਣੇ ਜਿਹੇ ਮਾਣ ਨੂੰ ਇੰਨਾ ਕੁ ਮਾਣ ਬਖਸ਼ਿਆ। ਸਤਿ ਸ਼੍ਰੀ ਅਕਾਲ ਜੀ।
ਸਿੰਗਿੰਗ ਲਾਈਨ ਦੇ ਵਿੱਚ ਤੁਹਾਡੇ ਆਉਣ ਦਾ ਮਤਲਬ ਕਦੋਂ ਤੋਂ ਤੁਸੀਂ ਸਿੰਗਿੰਗ ਲਾਈਨ ਦੇ ਵਿੱਚ ਆਏ?
ਸ਼ੌਂਕ ਤਾਂ ਬਾਈ ਇਹ ਸਿੰਗਿੰਗ ਦਾ ਬਚਪਨ ਤੋਂ ਹੀ ਸੀ, ਜਿਹੜੀ ਅਸਲੀਅਤ ਹੈ।
ਹੂੰ
ਤੇ ਉਹੀ ਗੱਲ ਵੀ ਮੰਨ ਕੇ ਚਲੋ ਘਰ ਦੀਆਂ ਮਜਬੂਰੀਆਂ ਕਾਰਨ ਜਾਂ ਵੀ ਲੋਕ ਕੀ ਕਹਿਣਗੇ।
ਸਭ ਤੋਂ ਵੱਡਾ ਕੁਐਸਚਨ ਮਾਰਕ ਲੱਗ ਜਾਂਦਾ ਇੱਥੇ ਆ ਕੇ ਆਪਾਂ ਨੂੰ ਕਿ ਲੋਕ ਕੀ ਕਹਿਣਗੇ।
ਹਾਂ ਵੀ ਲੋਕ ਕੀ ਕਹਿਣਗੇ, ਇਹ ਗੱਲ ਨੇ ਕਿਤੇ ਨਾ ਕਿਤੇ ਮੈਨੂੰ ਬਹੁਤ ਧੱਕਾ ਲਾਇਆ ਵੀ ਜਾਂ ਮੈਂ ਮੰਨ ਕੇ ਚਲੋ ਮੇਰੇ ਤਿੰਨ ਭੈਣਾਂ ਸੀ, ਤਿੰਨੇ ਵੱਡੀਆਂ ਸੀ, ਮੈਂ ਛੋਟਾ ਸੀ, ਵੀ ਲੋਕ ਕੀ ਕਹਿਣਗੇ ਯਾਰ ਇਹਦੇ ਭੈਣਾਂ ਜਿਹੜੇ ਗਾਈ ਜਾਂਦਾ ਜਾਂ ਕਿਵੇਂ ਇਹੋ ਜਿਹੀਆਂ ਗੱਲਾਂ, ਵੀ ਇਹਨੇ ਕੀ ਫੜਿਆ।
ਹੂੰ ਇਹਨੇ ਕੀ ਕੰਜਰ ਕਿੱਤਾ ਫੜਿਆ।
ਸਹੀ ਮਾਇਨੇ 'ਚ ਤਾਂ ਇਹੀ ਗੱਲ ਹੋਈ ਹੈ, ਕਿਤੇ ਨਾ ਕਿਤੇ ਉਹ ਗੱਲ ਦਾ ਕਰਕੇ ਲੇਟ ਹੋਇਆ।
ਹੂੰ ਲੋਕਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਤੁਸੀਂ ਆਪਦੇ ਰਿਸ਼ਤੇਦਾਰਾਂ ਦੀ ਵੱਧ ਪਰਵਾਹ ਕਰਦੇ ਹੋ ਜਾਂ ਆਮ ਪਿੰਡ ਪੱਧਰ ਤੇ ਆਪਾਂ ਰਹਿੰਦੇ ਹਾਂ, ਪਿੰਡ ਦੇ ਲੋਕਾਂ ਦੀ ਸੱਥਾਂ 'ਚ ਬੈਠਿਆਂ ਦੀ?
ਬਸ ਸਾਰਿਆਂ ਦੀ ਕਰਦਾ ਸੀ ਬਈ ਕੁੱਲ ਮਿਲਾ ਕੇ।
ਹੁਣ ਕਰਦੇ ਹੋ ਪਰਵਾਹ ਲੋਕਾਂ ਦੀ?
ਹੁਣ ਨਹੀਂ ਕਰਦਾ।
ਹੁਣ ਕਿਉਂ ਨਹੀਂ ਕਰਦੇ?
ਬਸ ਐਂ ਹੋ ਗਿਆ ਵੀ ਇੰਨਾ ਟਾਈਮ ਆਪਾਂ ਖਰਾਬ ਕਰ ਲਿਆ ਯਾਰ।
ਤੁਹਾਨੂੰ ਲੱਗਦਾ ਵੀ ਇਹ ਤੁਹਾਡੀ ਜ਼ਿੰਦਗੀ ਹੈ, ਤੁਹਾਨੂੰ ਆਪਣੇ ਹਿਸਾਬ ਨਾਲ ਜਿਉਣੀ ਚਾਹੀਦੀ ਹੈ?
ਹਾਂ ਬਾਈ, ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵੀ ਚਾਹੁੰਦਾ ਵੀ ਕਿਸੇ ਦੀ ਕੋਈ ਪਰਵਾਹ ਨਾ ਮੰਨੋ ਵੀ ਲੋਕ ਕੀ ਕਹਿਣਗੇ।
ਹੂੰ ਕਿਉਂਕਿ ਲੋਕਾਂ ਤੋਂ ਆਪਾਂ ਜ਼ਿੰਦਗੀ ਲਈ, ਉਸ ਪਰਮਾਤਮਾ ਨੇ ਆਪਾਂ ਨੂੰ ਜ਼ਿੰਦਗੀ ਬਖਸ਼ੀ ਆ, ਸੋ ਆਪਾਂ ਨੂੰ ਆਪਣੇ ਹਿਸਾਬ ਨਾਲ ਜਿਉਣੀ ਚਾਹੀਦੀ ਆ।
ਜੀ।
ਬਾਕੀ ਚਲੋ ਦੇਖਿਆ ਜਾਵੇ ਤਾਂ ਉਸ ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਹਨਾ, ਕਿਉਂਕਿ ਉਹ ਤੋਂ ਉਹਦੀ ਰਜ਼ਾ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ।
ਰਾਜਾ ਚਲੇ ਜੀ। ਸਹੀ ਹੈ। ਹਾਂਜੀ।
ਤਾਂ ਤੁਹਾਡਾ ਜਿਹੜਾ ਸਿੰਗਿੰਗ ਲਾਈਨ ਦੇ ਵਿੱਚ ਫਿਰ ਤੁਸੀਂ ਕਦੋਂ ਤੋਂ ਸਟਾਰਟਿੰਗ ਕੀਤੀ ਆ?
ਮੈਂ ਬਾਈ ਦੋ ਹਜ਼ਾਰ ਇੱਕੀ ਤੋਂ ਉਸਤਾਦ ਜਨਾਬ ਗੁਰਤੇਜ ਕਾਬਲ ਜੀ ਤੋਂ ਬਠਿੰਡਾ ਤੋਂ ਸਿੱਖਿਆ ਲਈ।
ਅੱਛਾ, ਹੁਣ ਸਿੱਖ ਰਹੇ ਹੋਗੇ?
ਨਹੀਂ, ਹੁਣ ਵਿੱਚ ਦੀ ਗੈਪ ਪੈ ਗਿਆ ਸੀਗਾ ਥੋੜ੍ਹਾ ਜਿਹਾ।
ਸੀ।
ਹਾਂਜੀ।
ਸੋ ਇੰਡਸਟਰੀ ਦੇ ਵਿੱਚ ਤੁਹਾਡਾ ਕੋਈ ਗਾਣਾ ਆਇਆ ਜਿਹੜਾ ਮਤਲਬ ਤੁਸੀਂ ਰਿਕਾਰਡ ਕਰਵਾਇਆ ਤੇ ਲੋਕਾਂ ਨੂੰ ਸੁਣਾਇਆ, ਤੁਸੀਂ ਕਿਸ ਮਾਧਿਅਮ ਦੇ ਥਰੂ ਦਿੱਤਾ, ਕਿਹੜੇ ਚੈਨਲ ਤੇ ਦਿੱਤਾ ਤੇ ਕਿਹੜਾ ਗਾਣਾ ਸੀਗਾ?
ਉਹ ਗਾਣਾ ਸੀਗਾ ਜੀ ਆਪਣਾ ਜਾਰੀ ਤੇ ਕਿਸ਼ਤ,
ਠੀਕ ਆ।
ਤੇ ਮਾਨ ਬਰੋ ਮਿਊਜ਼ਿਕ ਚੈਨਲ ਤੇ ਆਇਆ ਸੀ ਜੀ ਉਹ।
ਹੂੰ ਕਿਹੜਾ ਗਾ ਮਤਲਬ ਥੋੜਾ ਬਹੁਤਾ ਗਾ ਕੇ ਆਪਣੇ ਦਰਸ਼ਕਾਂ ਨੂੰ ਸੁਣਾਓਗੇ?
ਜੀ। ਲਾ ਕੇ ਝੂਠੇ ਜਿਹੇ ਲਾਰੇ ਰਹੀ ਠੱਗਦੀ ਉਹ ਸੱਚੀ ਸਰਕਾਰਾਂ ਵਰਗੀ, ਬਾਹਰੋਂ ਹੋਰ ਸੀ ਤੇ ਵਿੱਚੋਂ ਕੁਝ ਹੋਰ ਸੀ ਉਹ ਦਿੱਲੀ ਦੇ ਬਾਜ਼ਾਰਾਂ ਵਰਗੀ। ਪੇਂਡੂ ਮੱਤ ਨਾਲ ਸ਼ਹਿਰ ਦੀਆਂ ਅਕਲਾਂ, ਮੱਤ ਨਾਲ ਸ਼ਹਿਰ ਦੀਆਂ ਅਕਲਾਂ ਨੀ ਮੁੱਢ ਤੋਂ ਹੀ ਰਹੀਆਂ ਰੁੱਸੀਆਂ। ਉਹ ਤੇਰੀ ਯਾਰੀ ਤੇ ਕਿਸ਼ਤ ਕੁੜੇ ਬੈਂਕ ਦੀ, ਉਹ ਦੋਨੋਂ ਇਕੱਠੀਆਂ ਹੀ ਟੁੱਟੀਆਂ, ਉਹ ਦੋਨੋਂ ਇਕੱਠੀਆਂ ਹੀ ਟੁੱਟੀਆਂ ਹੋ।
ਸੋ ਬਹੁਤ ਸੋਹਣਾ ਗਾਣਾ ਆਇਆ ਸੀ ਬਾਈ, ਇਹਦੀ ਵੀਡੀਓ ਵੀ ਕੀਤੀ ਸੀ ਤੁਸੀਂ?
ਨਹੀਂ, ਵੀਡੀਓ ਨਹੀਂ ਕਰੀ ਵੀਰੇ, ਇਹਦੀ ਆਡੀਓ ਸੀ।
ਕੱਲਾ ਆਡੀਓ ਟਰੈਕ ਆਇਆ ਸੀ।
ਕੱਲਾ ਆਡੀਓ।
ਇਹ ਕਿਸੇ ਕੰਪਨੀ ਦੇ ਥਰੂ ਆਇਆ ਸੀ ਕਿ ਉਦਾਂ ਕਿਸੇ ਚੈਨਲ ਦੇ ਉੱਪਰ ਪਾਇਆ ਸੀ ਤੁਸੀਂ?
ਇਹ ਚੈਨਲ ਤੇ ਹੀ ਪਾਇਆ ਸੀ ਵੀਰੇ, ਮਾਨਪੁਰ ਮਿਊਜ਼ਿਕ ਤੇ, ਮੇਰੇ ਮੁੰਡੇ ਨੇ ਮਿਊਜ਼ਿਕ ਕਰਿਆ ਸੀ।
ਮਾਨ, ਠੀਕ ਆ।
ਹਾਂਜੀ, ਆਪਣੇ ਚੈਨਲ ਤੇ ਪਤਾ ਸੀ।
ਉਹਨਾਂ ਨੇ ਆਪਣੇ ਚੈਨਲ ਦੇ ਉੱਪਰ ਪਾਇਆ ਸੀ। ਤੇ ਤੁਸੀਂ ਕਦੇ ਕੰਪਨੀਆਂ ਕੋਲੇ ਜਾਣ ਦੀ ਅਪਰੋਚ ਨਹੀਂ ਕੀਤੀ?
ਉਸ ਤਾਂ ਘਰ ਦੇ ਰੁਝੇਵਿਆਂ ਕਾਰਨ ਵੀ ਉਵੇਂ ਅਪਰੋਚ ਮੈਂ ਨਹੀਂ ਕਰੀ ਸਹੀ ਮੈਨੇ, ਜੇ ਮੈਂ ਤੁਹਾਨੂੰ ਕਹਾਂ ਵੀ ਕਿਸੇ ਨੂੰ ਮੈਂ ਉਲਾਂਭਾ ਦੇ ਦਿਆਂ, ਆਪਦੇ 'ਚ ਵੀ ਕਮੀ ਕਹਿ ਸਕਦੇ ਆਪਾਂ ਨੂੰ।
ਹੂੰ ਹੂੰ
ਜਦੋਂ ਆਪਣੇ ਘਰ ਦੇ ਰੁਝੇਵਿਆਂ 'ਚ ਫਸ ਗਏ ਆਪਾਂ, ਕਬੀਲਦਾਰੀਆਂ 'ਚ ਫਸ ਗਏ।
ਮਤਲਬ ਤੁਸੀਂ ਆਪਣੀਆਂ ਕਬੀਲਦਾਰੀਆਂ ਨੂੰ ਪ੍ਰੈਫਰੈਂਸ ਦਿੰਦੇ ਰਹੇ, ਆਪਣਾ ਜਿਹੜਾ ਮਤਲਬ ਸ਼ੌਂਕ ਸੀ ਉਹਨੂੰ ਕਿਤੇ ਨਾ ਕਿਤੇ ਮਾਰ ਕੇ ਰੱਖਿਆ, ਦੱਬ ਕੇ ਰੱਖਿਆ।
ਕਿੱਦਣ ਪੂਰੀ ਮਾਰਿਆ, ਪੂਰੀ ਦੱਬਿਆ। ਹਾਂਜੀ,
ਜੋ ਸਕੂਲ ਟਾਈਮ ਸੀ ਸਟੱਡੀ ਕਰਦੇ ਸੀ ਤੁਸੀਂ, ਉਦੋਂ ਗਾਉਂਦੇ ਸੀ ਸਟੇਜਾਂ ਤੇ?
ਸਕੂਲ 'ਚ ਗਾਉਂਦਾ ਸੀ ਬਈ ਮੈਂ।
ਜਿਵੇਂ ਬਾਲ ਸਭਾ ਹੁੰਦੀ ਹੈ ਸਕੂਲਾਂ ਦੇ ਵਿੱਚ ਜਾਂ ਉਦਾਂ ਸਟੇਜ ਤੇ, ਜਾਂ ਆਪਾਂ ਨੂੰ ਕਲਾਸ ਦੇ ਵਿੱਚ ਕਈ ਟੀਚਰ ਥੋੜੇ ਆਪਣੇ ਨਾ ਅ, ਮਤਲਬ ਕਹਿ ਲਈਏ ਇੰਨੇ ਕੁ ਪਿਆਰ ਕਰਨ ਵਾਲੇ ਟੀਚਰ ਹੁੰਦੇ ਨੇ ਸਕੂਲ ਟਾਈਮ ਦੇ ਵਿੱਚ, ਉਹ ਕਹਿੰਦੇ ਨੇ ਜੇ ਇਹਨੂੰ ਪਨਿਸ਼ਮੈਂਟ ਦੇਣੀ ਹੈ ਤੇ ਤੋਂ ਆਪਾਂ ਕੁਛ ਨਾ ਕੁਛ ਸੁਣਾਂਗੇ, ਇੱਥੇ ਖੜਾ ਕੇ ਗਾਣਾ ਗਵਾਵਾਂਗੇ।
ਹਾਂ, ਉਦੋਂ ਗਾਉਂਦੇ ਸੀ। ਮੈਂ ਬਾਰ ਨੂੰ ਜੀ ਬਾਲ ਸਭਾ 'ਚ ਮੈਂ ਗਾਉਂਦਾ ਰਿਹਾ।
ਹੂੰ
ਆਪਣਾ ਇੱਕ ਜਿਹੜੀ ਮੰਨ ਕੇ ਚਲੋ ਲੜਕੀ ਆ ਹੁਸਨਪ੍ਰੀਤ, ਉਸਤਾਦ ਲਾਭ ਹੀਰੇ ਜੀ ਨਾਲ ਗਾਉਂਦੀ ਹੈ, ਉਹ ਮੇਰੇ ਨਾਲ ਪੜ੍ਹਦੀ ਸੀ ਜੀ।
ਹੂੰ ਓਕੇ, ਕਿਹੜਾ ਪਿੰਡ ਆ ਉਹਨਾਂ ਦਾ?
ਹਾਂਜੀ, ਉਹਨਾਂ ਦਾ ਪਿੰਡ ਸੰਦੋਹ ਹੈ ਜੀ, ਮੇਰਾ ਪਿੰਡ ਜੈਤਰੀ ਹੈ।
ਠੀਕ ਠੀਕ ਆ।
ਹਾਂਜੀ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ।
ਕਿਹੜੇ ਸਕੂਲ 'ਚ ਪੜ੍ਹਦੇ ਰਹੇ ਤੁਸੀਂ?
ਅਸੀਂ ਗੁਰੂ ਨਾਨਕ ਪਬਲਿਕ ਸਕੂਲ 'ਚ ਪੜ੍ਹਦੇ ਰਹੇ ਹਾਂ ਜੀ, ਮੌੜ ਮੰਡੀ।
ਮੌੜ ਮੰਡੀ।
ਹਾਂਜੀ,
ਸੋ ਤੁਹਾਡੇ ਮਤਲਬ ਕਲਾਸਮੇਟ ਸੀਗੇ,
ਕਲਾਸਮੇਟ ਸੀ ਜੀ, ਇਕੱਠੇ ਗਾਉਂਦੇ ਰਹੇ ਹਾਂ ਜੀ ਅਸੀਂ।
ਹੁਣ ਮਿਲੇ ਨੇ ਕਦੇ?
ਹਾਂ, ਹੁਣ ਵੀ ਮਿਲੇ ਜੀ।
ਪਹਿਚਾਣਦੇ ਨੇ?
ਪਹਿਚਾਣ ਪੈ ਚਲੋ ਪਹਿਚਾਣ ਦਾ ਤਾਂ ਫਰਕ ਪੈ ਜਾਂਦਾ ਹੈ ਨਾ, ਇੱਕ ਬੰਦਾ ਵੱਧ ਕਾਮਯਾਬ ਹੋ ਜੇ, ਦੂਜੇ ਨੂੰ ਥੋੜ੍ਹਾ ਜਿਹਾ ਪਹਿਚਾਣ ਦਾ ਫਰਕ ਤਾਂ ਆਪਾਂ ਨੂੰ ਆਪ ਦੱਸਣਾ ਪੈਂਦਾ ਵੀ ਮੈਂ ਆਇਆ ਹਾਂ।
ਹੂੰ ਮੈਂ ਆਇਆ ਹੈਗਾ ਤੁਹਾਡੇ ਕੋਲ, ਮੈਂ ਫਲਾਨਾ ਤੁਹਾਡੇ ਨਾਲ ਫਲਾਣੇ ਟਾਈਮ ਪੜ੍ਹਦੇ ਸੀ ਆਪਾਂ ਇਕੱਠੇ, ਪਰ ਪਹਿਚਾਣ ਲੈਂਦੇ ਨੇ ਨਾ ਦੱਸਣ।
ਹਾਂ ਹਾਂ ਵੀ ਆਪਾਂ ਪੜ੍ਹਦੇ ਸੀ, ਹਾਂ ਪਹਿਚਾਣ ਲੈਂਦੇ, ਐ ਨਹੀਂ ਕਹਿ।
ਸੋ ਇੰਨੀ ਬਹੁਤ ਵੱਡੀ ਗੱਲ ਹੈ ਕਿ ਮਤਲਬ ਕਿਸੇ ਆਰਟਿਸਟ ਵਾਸਤੇ ਕਿ ਉਹਨੂੰ ਪਹਿਚਾਣ ਕਰਾਉਣ ਤੇ ਪਹਿਚਾਣ ਲੈ, ਹਨਾ?
ਹਾਂਜੀ ਹਾਂਜੀ, ਇਹ ਵਧੀਆ ਵਧੀਆ ਆਪਣੇ ਵਾਸਤੇ ਇੰਨੀ ਬਹੁਤ ਹੈ ਜੀ।
ਹੂੰ ਤੇ ਗਾਣੇ ਲਿਖਦੇ ਵੀ ਹੋ?
ਨਹੀਂ, ਗਾਣੇ ਲਿਖਦੇ, ਗਾਣੇ ਨਾ ਮੇਰਾ ਭਤੀਜਾ ਜੀ, ਮੰਨ ਕੇ ਚਲੋ ਭਰਾਵਾਂ ਵਰਗਾ ਭਤੀਜਾ ਹੈ, ਚੰਡੀਗੜ੍ਹ ਯੂਨੀਵਰਸਿਟੀ 'ਚ ਪੜ੍ਹਦਾ।
ਹੂੰ ਕਾ ਭਤੀਜਾ
ਹਾਂਜੀ, ਘਰਾਂ 'ਚੋਂ ਮੰਨ ਕੇ ਚਾਚੇ ਤਾਏ ਦਾ, ਅਤੇ ਬਹੁਤ ਸੋਹਣੇ ਗਾਣੇ ਲਿਖਦਾ ਮੁੰਡਾ।
ਉਹਨਾਂ ਦਾ ਇਹ ਗਾਣਾ ਕੀ ਕਿਹਨੇ ਲਿਖਿਆ ਸੀ?
ਉਹਨਾਂ ਨੇ ਲਿਖਿਆ ਸੀ ਜੀ,
ਉਹਨਾਂ ਨੇ ਲਿਖਿਆ ਸੀ। ਹੋਰ ਗਾਣੇ ਲਿਖੇ ਪਏ ਨੇ ਉਹਨਾਂ ਕੋਲ?
ਲਿਖੇ ਪਏ ਜੀ ਬਹੁਤ, ਕਰਾਂਗੇ ਆਉਣ ਵਾਲੇ ਟਾਈਮ 'ਚ ਵਧੀਆ ਕਰਾਂਗੇ।
ਫਿਊਚਰ ਫਿਊਚਰ ਪਲਾਨ ਹੈ?
ਹਾਂਜੀ ਹਾਂਜੀ, ਚੱਕਵੇਂ ਟਾਈਮ 'ਤੇ ਜਿਵੇਂ ਕੋਈ ਆਪਣਾ ਲਾਭ ਹੀਰਾ ਟਾਈਪ ਦੇ ਉਹੋ ਜਿਹੇ ਗਾਣੇ ਕਰਨ ਦੀ ਹੈਗੀ ਇੱਛਾ।
ਤੇ ਅੱਗੇ ਜਿਹੜੇ ਅੱਜ ਕੱਲ੍ਹ ਯਾਰੀਆਂ ਦੋਸਤੀਆਂ ਵਾਲਾ ਤੁਸੀਂ ਗਾਣਾ ਸੁਣਾਇਆ, ਕਦੋਂ ਰਿਲੀਜ਼ ਕੀਤਾ ਸੀ ਤੁਸੀਂ ਇਹ ਦੱਸਿਆ?
ਹਾਂਜੀ। ਇਹ ਤੇਈ ਚ ਕਰਿਆ ਸੀ ਜੀ।
ਤੇ ਰਿਲੀਜ਼ ਕੀਤਾ।
ਹਾਂਜੀ।
ਅੱਜ ਦੇ ਟਾਈਮ ਦੇ ਵਿੱਚ ਵੀ ਇਹੋ ਜਿਹੇ ਗਾਣੇ ਨੂੰ ਬਹੁਤ ਜ਼ਿਆਦਾ ਪ੍ਰੈਫਰ ਕੀਤਾ ਜਾਂਦਾ ਗਾ।
ਹਾਂਜੀ।
ਜੇ ਮੈਨੂੰ ਲੱਗਦਾ ਵੀ ਤੁਸੀਂ ਇਸ ਗਾਣੇ ਨੂੰ, ਚਲੋ ਹਰ ਇੱਕ ਦੀ ਆਪਣੀ ਆਪਣੀ ਰਾਏ ਆ, ਮੈਂ ਵੈਸੇ ਰਾਏ ਦੇਣ ਲੱਗ ਗਿਆ ਵਿੱਚ, ਕਿਉਂਕਿ ਇਸ ਗਾਣੇ ਨੂੰ ਜੇ ਦੁਬਾਰੇ ਆਪਾਂ ਵਿਦ ਵੀਡੀਓ ਮੇਰੇ ਖਿਆਲ ਚ ਲਾਂਚ ਕਰੀਏ ਤਾਂ ਤੁਹਾਨੂੰ ਲੱਗਦਾ ਵੀ ਕਿਤੇ ਹਿੱਟ ਜਾਊਗਾ ਇਹ ਗਾਣਾ?
ਠੀਕ ਹੈ ਜੀ। ਹਾਂ, ਹਿੱਟ ਵਾਲੀ ਗੱਲ ਹੀ ਹੈ ਜੀ, ਬਹੁਤ ਸੋਹਣਾ ਗਾਣਾ ਪਹਿਲਾਂ ਵੀ।
ਬਹੁਤ ਸੋਹਣਾ ਗਾਣਾ, ਲਿਰਿਕਸ ਬਹੁਤ ਸੋਹਣੇ ਨੇ, ਹਨਾ?
ਭਰਮਾ ਹੰਗਾਰਾ। ਹਾਂਜੀ, ਹੰਗਾਰਾ ਭਰਮਾ ਹੰਗਾਰਾ ਮਿਲਿਆ ਪਹਿਲਾਂ ਹੀ, ਬਹੁਤ ਸੋਹਣਾ।
ਇਹਦੀ ਕੰਪੋਜੀਸ਼ਨ ਕਿਸ ਨੇ ਕੀਤੀ ਸੀ?
ਇਹ ਬਾਈ ਮਾਨ ਨਹੀਂ ਕਰੀ ਸੀ ਜੀ, ਜਿਹਦਾ ਚੈਨਲ ਨਾ ਮੰਨ ਕੇ ਚਲੋ ਜਿਹੜਾ ਮਿਊਜ਼ਿਕ ਦਿੱਤਾ ਜਿਹਨਾਂ ਉਹਨਾਂ ਨੇ ਕਰੀ ਸੀ।
ਉਹਨਾਂ ਨੇ ਕੀਤੀ ਸੀ।
ਹਾਂਜੀ।
ਤੁਹਾਡੀ ਆਮ ਜ਼ਿੰਦਗੀ ਨਾਲ ਰਿਲੇਟਡ ਤੁਸੀਂ ਕਿੱਥੋਂ ਸਟੱਡੀ ਕੀਤੀ ਹੈਗੀ ਤੇ ਕਿੱਥੋਂ ਤੱਕ ਕੀਤੀ ਹੈਗੀ ਸਟੱਡੀ?
ਸਟੱਡੀ ਵੀਰੇ ਮੈਂ ਪਿੰਡ ਚੋਂ ਮੰਨ ਕੇ ਚਲੋ ਜਾਤੀ ਮੇਰਾ ਪਿੰਡ ਹੈ, ਪਹਿਲਾਂ ਸਰਕਾਰੀ ਪ੍ਰਾਇਮਰੀ ਸਕੂਲ ਜਾਤਰੀ, ਉਹ ਤੋਂ ਬਾਅਦ ਤੁਹਾਡੇ ਨਾਲ ਮੈਂ ਗੱਲ ਕਰਕੇ ਹਟਿਆ ਵੀ ਗੁਰੂ ਨਾਨਕ ਪਬਲਿਕ ਸਕੂਲ ਮੌੜ ਮੰਡੀ।
ਹੂੰ ਮੌੜ ਮੰਡੀ।
ਉਸ ਤੋਂ ਬਾਅਦ ਬਸ ਉਹ ਉਹਨਾਂ ਕੁ ਮਨ 'ਚ ਭੁਲੇਖਾ ਵੀ ਕਾਲਜ ਲਾਈਫ ਨਹੀਂ ਮਿਲੀ ਆਪਾਂ ਨੂੰ,
ਅੱਛਾ, ਕਾਲਜ ਲਾਈਫ ਇੱਕ ਸੁਪਨਾ ਬਣ ਕੇ ਹੀ ਰਹਿ ਗਈ।
ਸੁਪਨਾ ਬਣ ਕੇ ਰਹਿ ਗਈ।
ਆਫਟਰ ਪਲੱਸ ਟੂ ਮਤਲਬ ਜਿਹੜੀ ਸਟੱਡੀ ਸੀ ਡ੍ਰੌਪ ਕਰਤੀ ਤੁਸੀਂ, ਛੱਡਤੀ?
ਨਹੀਂ ਜੀ, ਪਲੱਸ ਟੂ ਕਰੀ, ਪ੍ਰਾਈਵੇਟ ਕਰੀ,
ਅੱਛਾ, ਪਲੱਸ ਟੂ ਹੀ ਪ੍ਰਾਈਵੇਟ ਕੀਤੀ।
ਪ੍ਰਾਈਵੇਟ ਕਰੀ,
ਕੀ ਕਾਰਨ ਰਹਿ ਗਿਆ ਵੀ ਘਰ ਦੇ ਰੁਝੇਵੇਂ ਰਹਿ ਗਏ ਜਾਂ ਕੋਈ?
ਬਸ ਘਰ ਦੇ ਰੁਝੇਵਾਂ ਕਰਨੀ।
ਅੱਛਾ, ਤਾਂ
ਹਾਂਜੀ, ਪਰ ਸ਼ੌਂਕ ਸੀਗਾ ਵੀ ਹਾਂ ਯਾਰ ਆਪਾਂ ਵੀ ਕਾਲਜ ਜਾ ਕੇ ਜੇ ਇਹ ਚੀਜ਼ਾਂ ਦਾ ਸੀਗਾ, ਕਿਤੇ ਨਾ ਕਿਤੇ ਹੁੰਦਾ ਹੀ ਆ ਬੰਦੇ ਦੇ ਮਨ 'ਚ।
ਹੂੰ ਹਰ ਇੱਕ ਨੂੰ ਸ਼ੌਂਕ ਹੁੰਦਾ ਵੀ ਆਪਣੀ ਲਾਈਫ ਨੂੰ ਫੁੱਲ ਇੰਜੋਏ ਕੀਤਾ ਜਾਵੇ, ਮੈਂ ਕਾਲਜ ਲਾਈਫ ਦੇਖਾਂ ਜਾਂ ਹੋਰ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਇਨਕਲੂਡ ਹੁੰਦੀਆਂ ਨੇ, ਹਨਾ?
ਹਾਂਜੀ। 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 ਹੁੰਦੀਆਂ ਨੇ, ਹਾਂਜੀ।
ਤੇ ਤੁਸੀਂ ਮਤਲਬ ਕਾਲਜ ਲਾਈਫ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਹੋ?
ਅੱਜ ਵੀ ਕਰਦੇ ਆ ਜੀ।
ਸਕੂਲ ਲਾਈਫ ਨੂੰ ਮਿਸ ਕਰਦੇ ਹੋ ਕਦੇ ਵੀ ਉਦੋਂ ਅਸੀਂ ਆਹ ਚੀਜ਼ਾਂ ਇੰਜੋਏ ਕਰਦੇ ਸੀ, ਅੱਜ ਸਾਨੂੰ ਦੁਬਾਰੇ ਉਹ ਟਾਈਮ ਮਿਲ ਜੇ ਤਾਂ ਅਸੀਂ ਉਹ ਚੀਜ਼ਾਂ ਨੂੰ ਇੰਜੋਏ ਕਰੀਏ?
ਹਾਂਜੀ, ਇਹ ਤਾਂ ਸਹੀ ਗੱਲ ਆ, ਤਾਂ ਬਹੁਤ ਕਰਦੇ ਆ ਉਹ ਚੀਜ਼ਾਂ ਤੋਂ।
ਕਦੋਂ ਦੀ ਬਰਥ ਦੱਸਿਆ ਤੁਸੀਂ ਤੁਹਾਡਾ ਆਪਣਾ?
ਮੇਰਾ ਦਸ ਇੱਕ ਛਿਆਸੀ ਦਾ ਜੀ।
ਛਿਆਸੀ ਦਾ। ਮਤਲਬ ਤੁਹਾਡੇ ਬਰਥ ਦੇ ਟਾਈਮ ਤੋਂ ਜੇ ਆਪਾਂ ਦੇਖਿਆ ਜਾਵੇ, ਤੁਸੀਂ ਅੰਟੀਨੇ ਵਾਲੇ ਟੈਲੀਵਿਜ਼ਨ ਦੇਖੇ ਨੇਗੇ ਤੇ ਹੋਰ ਗੁੱਲੀ ਡੰਡਾ, ਗੋਲੀਆਂ ਜਵਾਕ ਖੇਡਦੇ ਸੀ, ਪੀਚੋ ਖੇਡਦੇ, ਉਸ ਟਾਈਮ ਤੇ ਕੁੜੀਆਂ ਜ਼ਿਆਦਾਤਰ ਪੀਚੋ ਖੇਡਦੀਆਂ ਜਾਂ ਆਪਾਂ ਗੈਲਰੀ ਖੇਡਦੇ।
ਦੇਖਿਆ ਜੀ।
ਤੁਸੀਂ ਕਿਹੜੀਆਂ ਕਿਹੜੀਆਂ ਖੇਡਾਂ ਖੇਡਦੇ ਰਹੇ ਹੋ?
ਹਾਂਜੀ ਹਾਂਜੀ। ਮੈਂ ਮੰਨ ਕੇ ਚੱਲੋ ਬਹੁਤ ਘੱਟ ਖੇਡਿਆ, ਆਪਾਂ ਤਾਂ ਜੱਟੂ ਸਾਹਿਬ ਵੀ ਟਰੈਕਟਰ ਟਰਾਲੀ ਨਹੀਂ ਖੇਡਦੇ ਰਹੇ ਹਾਂ ਜੀ।
ਟਰੈਕਟਰ ਟਰਾਲੀਆਂ ਨਾਲ, ਉਹ ਲੱਕੜ ਦੇ ਬਣਾਏ ਹੁੰਦੇ ਜਿਹੜੇ ਹੁੰਦੇ ਗੁੱਲੀ ਡੰਡਾ ਖੇਡੇ ਨਹੀਂ ਕਦੇ?
ਹਾਂਜੀ। ਲੱਕੜ ਦੇ ਟਰੈਕਟਰ ਟਰਾਲੀ ਬਣਾ ਕੇ ਜੋ ਖੇਡਦੇ ਖੇਡੇ ਆ, ਬਸ ਬਾਹਲਾ ਨਹੀਂ, ਉਹਦਾ ਹੀ ਬੜਾ ਬਹੁਤ ਸ਼ੌਂਕ ਸੀ,
ਉਹਦਾ ਜ਼ਿਆਦਾ ਸ਼ੌਂਕ ਸੀ।
ਸਾਰਾ ਸਾਰਾ ਦਿਨ ਆਪਣੇ ਦਰਵਾਜ਼ੇ 'ਚ ਮਿੱਟੀ ਭਰ ਭਰ ਢੇਰ ਲਾਈ ਜਾਂਦੇ, ਬਿੱਡ ਲਾ ਲਾ ਸਲੇਟਾਂ ਦੀਆਂ, ਜਿਹੜੇ ਕੰਨੀ ਨਹੀਂ ਹੁੰਦੀ ਸੀ ਸਲੇਟ ਦੀ ਕੰਨੀ, ਉਹਦਾ ਟਰਾਲੀ ਦੇ ਬੈੱਡ ਬਣਾ ਲੈਂਦੇ ਬਈ।
ਹੂੰ ਹੂੰ ਸਲੇਟਾਂ ਨਾਲ ਲਿਖਿਆ ਤੁਸੀਂ, ਸਲੇਟਾਂ ਤੇ ਫੱਟੀਆਂ ਤੇ ਪੋਚੀਆਂ ਨੇ।
ਹਾਂ, ਸਲੇਟਾਂ ਲਿਆ, ਫੱਟੀਆਂ ਪੋਚੀਆਂ, ਸਾਰਾ ਕੁਛ ਕਰਿਆ।
ਇੱਕ ਫੱਟੀ ਸੁਕਾਉਣ ਵੇਲੇ ਆਪਾਂ ਇੱਕ ਵਰਡ ਬੋਲਦੇ ਹੁੰਦੇ ਸੀ, ਉਹ ਜ਼ਿਆਦਾ ਤੁਹਾਡੇ ਕੀ ਬੋਲਦੇ ਹੁੰਦੇ ਸੀ? ਸੂਰਜਾ ਸੂਰਜਾ ਫੱਟੀ ਸੁਕਾ, ਕੀ ਬੋਲਦੇ ਹੁੰਦੇ ਸੀ?
ਹਾਂਜੀ। ਉਹ ਮੇਰੇ ਦਿਮਾਗ 'ਚ ਹੁਣ
ਸੂਰਜਾ ਸੂਰਜਾ ਫੱਟੀ ਸੁਕਾ, ਨਹੀਂ ਸੁਕਾਉਣੀ ਗੰਗਾ ਜਾ, ਐਦਾਂ ਦਾ ਕੁਝ ਵਰਡ ਹੁੰਦਾ ਸੀ, ਹਨਾ?
ਹਾਂ, ਕਰਦੇ ਸੀ ਐਵੇਂ। ਉਹ ਲਿਖਣ ਦਾ ਬਹੁਤ ਸ਼ੌਂਕ ਸੀ ਸਾਨੂੰ। ਇੱਕ ਮੈਂ ਸੀ, ਇੱਕ ਮੁੰਡਾ ਸਾਡੇ ਪਿੰਡੋਂ ਸੀ ਸੁਖਪਾਲ, ਬਸ ਅਸੀਂ ਇੰਨੀ ਰਾਈਟਿੰਗ ਸੋਹਣੀ ਕਰਦੇ ਵੀ ਊੜਾ ਵੀ ਐ ਨਹੀਂ ਪਤਾ ਵੀ ਕਿੰਨੇ ਚਿਰ ਚ ਪਾਉਂਦੇ, ਜਾਂ ਹਰੇਕ ਚੀਜ਼ ਇੰਨੀ ਇੰਨੀ ਰੀਝ ਨਾਲ ਲਿਖਦੇ, ਅਸੀਂ ਘੱਟੋ ਘੱਟ ਦੋ ਦੋ ਘੰਟੇ ਪੱਟੇ ਲਾ।
ਕਲਮ ਦਵਾਤ ਹੁੰਦੀ ਹੈ ਨਾ, ਕਲਮ ਆਪਾਂ ਸਰਕੜੇ ਦੀ ਘੜਦੇ ਤੇ ਉਹ ਚੀਜ਼ਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ।
ਹਾਂਜੀ ਹਾਂਜੀ ਹਾਂਜੀ। ਨਹੀਂ ਪਤਾ ਜੀ ਚੀਜ਼ਾਂ ਦਾ ਕਿਸੇ ਨੂੰ ਨਹੀਂ ਪਤਾ।
ਹੁਣ ਉਹ ਚੀਜ਼ਾਂ ਮਿਊਜ਼ੀਅਮ 'ਚ ਰੱਖਣ ਵਾਲੀਆਂ ਚੀਜ਼ਾਂ ਰਹਿ ਗਈਆਂ, ਕਿਉਂਕਿ ਉਸ ਟਾਈਮ ਤੇ ਆਪਾਂ ਉਹ ਚੀਜ਼ਾਂ ਆਪਣੀ ਅਸਲ ਜ਼ਿੰਦਗੀ ਦੇ ਵਿੱਚ, ਰੋਜ਼ਨਾਮਾ ਜ਼ਿੰਦਗੀ ਦੇ ਵਿੱਚ ਹੰਢਾਈਆਂ ਨੇ, ਵਰਤੀਆਂ ਨੇ।
ਮਿਊਜ਼ੀਅਮ 'ਚ ਜੀ।
ਪਰ ਅੱਜ ਕੱਲ੍ਹ ਦੇ ਜਵਾਕਾਂ ਨੂੰ ਆਪਾਂ ਇੱਕ ਐਗਜੀਬਿਸ਼ਨ, ਇੱਕ ਸ਼ੋਅ ਕਰਨ ਵਾਸਤੇ ਕਹ ਲਈਏ, ਮਿਊਜ਼ੀਅਮ ਦੇ ਵਿੱਚ ਦਿਖਾਉਣ ਵਾਸਤੇ ਲੈ ਕੇ ਜਾਂਦੇ ਹਾਂ ਵੀ ਆਹ ਚੀਜ਼ਾਂ ਹੁੰਦੀਆਂ ਸੀ ਕਿਸੇ ਟਾਈਮ।
ਹਾਂਜੀ, ਦਿਖਾਉਣ ਵਾਸਤੇ ਜੀ, ਜਿਹੜੀਆਂ ਆਪਾਂ ਰੀਅਲ ਜ਼ਿੰਦਗੀ 'ਚ ਵਰਤਦੇ ਰਹੇ ਹਾਂ, ਉਹ ਆਪਾਂ ਹੁਣ ਬੱਚਿਆਂ ਨੂੰ ਦਿਖਾ ਰਹੇ ਹਾਂ ਕਿਤੇ ਖਾਸ ਜਗ੍ਹਾ 'ਤੇ ਧਰ ਕੇ।
ਸਿੰਗਿੰਗ ਤੋਂ ਬਿਨਾਂ ਹੁਣ ਕਿਹੜਾ ਕੰਮ ਕਰਦੇ ਹੋ ਤੁਸੀਂ?
ਖੇਤੀਬਾੜੀ ਜੀ।
ਖੇਤੀ ਖੇਤੀਬਾੜੀ ਦੇ ਸੰਦਾਂ ਦੀ ਕਿੰਨੀ ਕੁ ਨੌਲੇਜ ਹੈ ਤੁਹਾਨੂੰ?
ਬਸ ਠੀਕ ਹੈ ਜੀ, ਇਹੀ ਜੀ ਆਪਣਾ ਸਿਸਟਮ।
ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਸੰਦ ਵਰਤੀਦੇ ਸੀ, ਹਲ, ਸੁਹਾਗਾ, ਪੰਜਾਲੀ, ਤਰਪਾਲੀ, ਖੱਬਲ ਰੋੜਨੀ, ਸਲੰਗ, ਪਲੰਗ, ਮਤਲਬ ਹੈ ਸਾਰੀਆਂ ਚੀਜ਼ਾਂ ਬਾਰੇ
ਹਾਂਜੀ, ਹੈਗੀ ਜੀ ਕਿਤੇ ਨਾ ਕਿਤੇ ਤੇ ਹਾਂਜੀ।
ਹੈ ਘਰਾਂ ਦੇ ਵਿੱਚ ਹੈ, ਵਰਤ ਰਹੇ ਹੋ ਤੁਸੀਂ ਅੱਜ ਦੇ ਟਾਈਮ 'ਚ?
ਇਹ ਵਰਤ ਨਹੀਂ ਰਹੇ ਜੀ, ਉਹ ਚੀਜ਼ਾਂ ਦਾ ਨਾ ਲੋਪ ਹੋ ਗਿਆ।
ਹੁਣ ਖੇਤੀ ਹੈ ਜਿਹੜੀ ਮਾਡਰਨ ਹੋ ਗਈ, ਟਰੈਕਟਰਾਂ ਨਾਲ ਹੋ ਗਈ, ਹੁਣ ਤਾਂ ਰੂਟਾਵੀਟਰ, ਸੁਪਰ ਸੀਡਰ, ਮਤਲਬ ਵਨ ਟਾਈਮ ਬਿਜਾਈ ਤੇ ਵਹਾਈ ਹੋ ਗਈ। ਕਿਸੇ ਟਾਈਮ ਸੀ ਪਹਿਲਾਂ ਲੋਕ ਵਾਹੁੰਦੇ ਸੁਹਾਗ ਦੇ, ਮਤਲਬ ਫਿਰ ਇਹ ਚੀਜ਼ਾਂ ਨੂੰ ਅੱਗੇ ਪ੍ਰਮੋਟ ਕੀਤਾ ਜਾਂਦਾ ਸੀ, ਹਨਾ।
ਹਾਂਜੀ, ਹਾਂ, ਇਹ ਗੱਲ ਹੈਗੀ ਜੀ। ਹਾਂਜੀ ਹਾਂਜੀ। ਹੁਣ ਤਾਂ ਇਹ ਮੰਨ ਕੇ ਚਲੋ ਵੀ ਮਾੜੇ ਟਰੈਕਟਰ ਦੀ ਵਾਹੀ ਨਹੀਂ ਰਹੀ ਜੀ।
ਆਸ਼ੇ ਟਰੈਕਟਰ ਦੀ ਵਾਹੀ ਰਹੀ।
ਨਹੀਂ ਵਾਹੀ ਰਹੀ ਜੀ। ਚੰਗੇ ਫੋਰ ਬਾਈ ਫੋਰ ਵੱਡੇ ਸੰਦ, ਸੁਪਰ ਸੀਡਰ ਵਗੈਰਾ ਆ ਗਏ, ਇਹਨਾਂ ਨਾਲ ਖੇਤੀ ਹੋਣ ਲੱਗ ਗਈ, ਮਾੜੇ ਸੰਦ ਦਾ ਟਾਈਮ ਨਹੀਂ ਰਿਹਾ ਜੀ।
ਹੁਣ ਤਾਂ ਲੋਕ ਅੱਠ ਸੌ ਪਚਵੰਜਾ ਜੌਂਡੀਅਰ ਜਾਂ ਨਿਊ ਹਾਲੈਂਡ ਹੋਰੇ, ਉਹਨਾਂ ਦੇ ਵੀ ਜਿਹੜੇ ਟੂ ਵੀਲ ਨੇ ਉਹਨਾਂ ਨੂੰ ਮੰਨ ਨਹੀਂ ਰਹੇ, ਫੋਰ ਬਾਈ ਫੋਰ ਨੂੰ ਮੰਨ ਰਹੇ ਨੇ।
ਮੰਨ ਨਹੀਂ ਰਹੇ ਫੋਰ ਬਾਈ ਫੋਰ ਜੀ, ਹੋਰ ਇਹ ਸਹੀ ਹੈ ਜੀ ਗੱਲ।
ਹੂੰ ਤਾਂ ਤੁਹਾਨੂੰ ਲੱਗਦਾ ਇਹਦੇ ਨਾਲ ਕਿਸਾਨੀ ਪ੍ਰਭਾਵਿਤ ਹੋਈ ਹੈ ਵੀ ਕਿਤੇ ਨਾ ਕਿਤੇ, ਮਤਲਬ ਕਿਸਾਨਾਂ ਦੇ ਸਿਰ ਕਰਜ਼ਾ ਚੜਾਉਣ ਦੇ ਵਿੱਚ ਇਹ ਚੀਜ਼ ਦਾ ਯੋਗਦਾਨ ਰਿਹਾ? ਜਿਹੜੀ ਪਹਿਲਾਂ ਦੀ ਮਤਲਬ ਖੇਤੀ ਸੀ ਜਾਂ ਪਹਿਲਾਂ ਦੀ ਜ਼ਿੰਦਗੀ ਸੀ ਕਿਸਾਨਾਂ ਦੀ, ਉਹ ਸੌਖੀ ਸੀਗੀ?
ਜ਼ਿੰਦਗੀ ਸੌਖੀ ਸੀ ਉਹ 'ਚ ਵੀਰੇ। ਆਹ ਗੱਲ ਸੀ ਪਹਿਲਾਂ ਜਿੰਨਾ ਮੰਨ ਕੇ ਚਲੋ ਜੇ ਕਿਸੇ ਕੋਲੇ ਪੰਜ ਹਜ਼ਾਰ ਵੀ ਜੁੜ ਗਿਆ, ਉਹਨੂੰ ਲੋਕ ਨਾ ਰੱਖਦੇ ਸੀ ਕੋਲੇ ਆਪਦੇ ਵੀ ਮੇਰਾ ਪੰਜ ਹਜ਼ਾਰ ਇਹ ਲੱਗੇ ਨਾ, ਸੇਵਿੰਗ ਰੱਖਦੇ ਸੀ, ਜਮ੍ਹਾਂ ਖੋਰੀ ਰੱਖਦੇ ਸੀ।
ਹੂੰ ਸੇਵਿੰਗ ਰੱਖਦੇ ਸੀ ਆਪਣੇ ਕੋਲ, ਜਮ੍ਹਾਂ ਖੋਰੀ ਰੱਖਦੇ ਸੀ।
ਜਿਹੜਾ ਅੱਜ ਦਾ ਦੌਰ, ਅੱਜ ਦਾ ਦੌਰ ਇਹੋ ਜਿਹਾ ਹੈ, ਮੰਨ ਕੇ ਚੱਲੋ ਵੀ ਮੇਰੇ ਕੋਲ ਸਭ ਤੋਂ ਵੱਡਾ ਸੰਦ ਹੋਵੇ, ਚਾਹੇ ਮੈਂ ਕਿੰਨੇ ਹੀ ਪੈਸੇ ਦੇਣੇ ਹੋਣ, ਕਰਜ਼ੇ ਦੀ ਕੋਈ ਪਰਵਾਹ ਨਹੀਂ ਮੈਨੂੰ।
ਮਤਲਬ ਅੱਜ ਕੱਲ੍ਹ ਜੇ ਲੋਕ ਦਸ ਹਜ਼ਾਰ ਰੁਪਇਆ ਕਮਾਉਂਦੇ ਨੇ ਤਾਂ ਵੀਹ ਹਜ਼ਾਰ ਲਾ ਦਿੰਦੇ ਨੇ।
ਪੰਜਾਹ ਵੀ ਲਾਉਂਦੇ ਜੀ, ਇੱਥੋਂ ਤਾਈਂ ਦਿਲ ਖੁੱਲ੍ਹੇ ਹੋ ਗਏ ਵੀ ਪੈਸਾ ਲਾ ਦਿਓ, ਕੋਈ ਦਿੱਕਤ ਨਹੀਂ।
ਤੁਸੀਂ ਇਹ ਚੀਜ਼ ਨੂੰ ਸਹੀ ਮੰਨਦੇ ਹੋ?
ਇਹ ਸਹੀ ਤਾਂ ਨਹੀਂ ਹੈ, ਤਾਂ ਗਲਤੀ ਸੋਸੇਬਾਜੀ ਹੋ ਇੱਕ ਦੂਜੇ ਨੂੰ।
ਕਿਉਂਕਿ ਖੇਤੀ ਉਸ ਟਾਈਮ ਵੀ ਹੋ ਰਹੀ ਸੀ ਜਦੋਂ ਆਸ਼ੇ ਟਰੈਕਟਰ ਨਾਲ ਹਲਾਂ ਨਾਲ ਵਾਹ ਕੇ, ਤਵੀਆਂ ਨਾਲ ਵਾਹ ਕੇ, ਫਿਰ ਸੁਹਾ ਕੇ ਕਣਕ ਬੀਜ ਲਈ ਜਾਂਦੀ ਸੀਗੀ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਤੇ ਕੱਦੂ ਆਪਾਂ ਦੇਖਦੇ ਹੁੰਦੇ ਸੀ ਘਰ ਦੇ ਮਤਲਬ ਵਾਹਣ ਦਾ, ਜਿੱਦਾਂ ਉਹਨੂੰ ਵਾਹ ਲਿਆ ਤੇ ਸੁਹਾਗੇ ਨਾਲ ਕੱਦੂ ਕਰ ਲਿਆ।
ਸਾਗ ਨਾਲ ਕਦੋਂ ਕਰ
ਪਰ ਅੱਜ ਦੇ ਟਾਈਮ 'ਚ ਲੋਕ ਵਨ ਟਾਈਮ ਰੋਟਾਵੇਟਰ ਪਾਉਂਦੇ ਨੇ ਤੇ ਸਾਰਾ ਨਿਪਟਾਰਾ ਕਰ ਜਾਂਦੇ ਨੇ।
ਨਿਪਟਾਰਾ ਕਰ ਦਿੰਦੇ, ਫਰਕ ਪੈ ਗਿਆ, ਬਹੁਤ ਪੈ ਗਿਆ।
ਸਿੰਗਿੰਗ ਲਾਈਨ ਦੇ ਵਿੱਚ ਕਦੇ ਸੋਚਿਆ ਤੁਸੀਂ ਵੀ ਕਿਸਾਨਾਂ ਦਾ ਦਰਦ ਲਿਖੀਏ ਜਾਂ ਕਿਸਾਨਾਂ ਪ੍ਰਤੀ ਲਿਖੀਏ ਜਾਂ ਕਿਸਾਨਾਂ ਦੀਆਂ ਜਿਹੜੀਆਂ ਨੈਗੇਟਿਵਿਟੀਆਂ ਨੇ ਜਾਂ ਪੋਜ਼ਿਟਿਵਿਟੀਆਂ ਨੇ ਉਹਨਾਂ ਨੂੰ ਲਿਖਿਆ ਜਾਵੇ ਕਦੇ ਜਾਂ ਗਾਇਆ ਜਾਵੇ?
ਹਾਂਜੀ, ਇਹ ਇਸ ਗਾਣੇ 'ਚ ਵੀ ਹੈਗਾ, ਮਨ ਅੱਗੇ ਚੱਲ ਕਿਸਾਨਾਂ ਵਾਸਤੇ ਵੀ ਹੈਗੀ ਇਹ ਚੀਜ਼।
ਕਿਸਾਨਾਂ ਦਾ ਹੈਗਾ ਵਿੱਚ ਤੇ ਕਿਸਾਨਾਂ ਨੂੰ
ਹਾਂਜੀ ਹਾਂਜੀ ਹਾਂਜੀ, ਦੋਨੇ ਪੱਖ ਬਰੋਬਰ ਰੱਖਿਆ ਜੀ, ਇਹ ਕਿਸਾਨਾਂ ਦਾ ਵੀ ਰੱਖਿਆ ਹੈ, ਇੱਕ ਮੁੰਡੇ ਕੁੜੀ ਦਾ ਦਰਦ ਵੀ ਲਿਖਿਆ ਇਹ 'ਚ, ਦੋਨੇ ਚੀਜ਼ਾਂ ਇਹ।
ਠੀਕ ਆ, ਇੱਕ ਮੁੰਡੇ ਕੁੜੀ ਨੂੰ ਵੀ ਪ੍ਰਮੋਟ ਕੀਤਾ, ਇੱਕ ਕਿਸਾਨੀ ਨੂੰ ਵੀ ਪ੍ਰਮੋਟ ਕੀਤਾ।
ਕਿਸਾਨੀ ਨੂੰ ਵੀ, ਹਾਂ, ਕਿਸਾਨੀ ਦਾ ਦਰਦ ਵੀ ਇਹ 'ਚ ਹੈ।
ਤੁਹਾਨੂੰ ਲੱਗਦਾ ਵੀ ਜਿਹੜਾ ਇੱਕ ਸਿੰਗਰ ਆ, ਸਿੰਗਰ ਦਾ ਸਮਾਜ ਨੂੰ ਸਮਾਜ ਨੂੰ ਸੇਧ ਦੇਣ ਦੇ ਵਿੱਚ ਕਿਤੇ ਨਾ ਕਿਤੇ ਹੱਥ ਹੁੰਦਾ ਵੀ ਲੋਕ ਨੇ ਜਿਹੜੀ ਨਵੀਂ ਯੂਥ ਆ ਜਾਂ ਉਹਨਾਂ ਨੂੰ ਸੁਣਨ ਵਾਲੇ ਜਿਹੜੇ ਉਹਨਾਂ ਦੇ ਫੈਨਸ ਨੇ, ਆਡੀਅੰਸ ਆ, ਉਹ ਉਹਨਾਂ ਤੋਂ ਪ੍ਰਭਾਵਿਤ ਹੁੰਦੀ ਆ?
ਹਾਂਜੀ, ਹੁੰਦੀ ਹੈ ਜੀ, ਜਮਾਂ ਕੋਈ ਸ਼ੱਕ ਨਹੀਂ। ਸਾਰਾ ਪ੍ਰਭਾਵਿਤ ਇਹਨਾਂ ਤੋਂ ਹੁੰਦੇ, ਸਿੰਗਰਾਂ ਤੋਂ ਹੁੰਦੇ, ਕਹਿਣ ਦਾ ਭਾਵ।
ਜਿਵੇਂ ਹਥਿਆਰਾਂ ਦੇ ਗਾਣੇ ਆਉਂਦੇ ਨੇ ਜਾਂ ਕੋਈ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਆ ਜਾਂਦੇ ਨੇ, ਉਹ ਵੀ ਕਿਤੇ ਨਾ ਕਿਤੇ ਇਫੈਕਟ ਕਰਦੇ ਨੇ।
ਕਰਦੇ ਆ ਬਈ, ਪੂਰੀ ਕਰਦੇ ਆ।
ਤੁਹਾਡਾ ਫੇਵਰੇਟ ਸਿੰਗਰ ਕੌਣ ਆ?
ਵੈਸੇ ਤਾਂ ਸਾਰੇ ਹੈ, ਪਰ ਮੈਂ ਹਰਭਜਨ ਮਾਨ ਜੀ ਨੂੰ ਬਹੁਤ ਸੁਣ ਕੇ ਰਾਜੀ।
ਹਰਭਜਨ ਮਾਨ ਬਹੁਤ ਸੁਲਝੇ ਹੋਏ ਕਲਾਕਾਰ ਨੇ, ਕਵਿਸ਼ਰੀ ਤੋਂ ਲੈ ਕੇ ਮਤਲਬ ਹਰਭਜਨ ਮਾਨ ਜੀ ਦਾ ਕਿਹੜਾ ਗਾਣਾ ਵਧੀਆ ਲੱਗਦਾ ਤੁਹਾਨੂੰ?
ਹਾਂਜੀ, ਸਾਰੇ ਵਧੀਆ ਲੱਗਦੇ ਨੇ।
ਕੋਈ ਫੇਰ ਵੀ ਦਿਲ ਨੂੰ ਟੱਚ ਕਰਦਾ ਹੁੰਦਾ ਗਾਣਾ?
ਆਹ ਸੋਹਣੇ ਵੀ ਜੱਗ ਜਿਉਂਦੇ ਨੇ ਵੇਲੇ ਸਾਰੇ ਵਧੀਆ। ਕੋਈ
ਇੱਕ ਗਾਣਾ ਆਇਆ ਸੀ ਉਹਨਾਂ ਦਾ, ਅੱਖੀਆਂ ਦਾ ਸਾਵਣ ਪਾਉਂਦਾ ਵੈਣ, ਰੋਂਦੇ ਨੇ ਨੈਣ ਉੱਤਰ ਪ੍ਰਦੇਸ਼, ਆਉਂਦਾ ਕੋਈ?
ਹਾਂ ਹੂੰ ਕੋਈ ਉਹਨਾਂ ਦਾ ਕੋਈ ਮੈਂ ਨਿੰਦ ਹੀ ਨਹੀਂ ਸਕਦਾ ਵੀ ਇੰਨੇ ਘੈਂਟ ਗਾਣੇ।
ਗਾਉਂਦੇ ਰਹੇ ਹੋ ਸਕੂਲ ਟਾਈਮ ਹਰਭਜਨ ਮਾਨ ਜੀ ਦੇ ਗਾਣੇ?
ਹਾਂ, ਗਾ ਲੈਂਦੇ ਸੀ ਜੀ। ਮੈਂ ਤੁਹਾਨੂੰ ਦੱਸਦਾ ਗੱਲ, ਇੱਕ ਛੇਵੀਂ ਕਲਾਸ 'ਚ ਬਾਰ ਸ਼ੁੱਕਰਵਾਰ ਦਾ ਦਿਨ ਆ, ਅਤੇ ਮੈਨੂੰ ਜਦੋਂ ਮੈਡਮ ਨੇ ਖੜ੍ਹਾ ਕਰ ਲਿਆ ਵੀ ਤੂੰ ਗੀਤ ਗਾ, ਅਤੇ ਮੈਨੂੰ ਇੰਨਾ ਉਦੋਂ ਇੰਨੀ ਨੌਲੇਜ ਨਹੀਂ ਸੀ, ਮੈਂ ਤਾਂ ਗੀਤ ਕੀ ਲਾਤਾ ਜੀ। ਉਦੋਂ ਹਰਭਜਨ ਮਾਨ ਦਾ ਗੀਤ ਆਇਆ ਸੀ, ਵਧਾਈਆਂ ਜੀ ਵਧਾਈਆਂ ਤੁਸੀਂ ਉੱਚਾ ਨਾ ਲਾ ਲਈਆਂ।
ਅੱਛਾ।
ਮੈਂ ਜਦੋਂ ਸਕੂਲ 'ਚ ਉਹ ਗੀਤ ਲਾਤਾ, ਨਾਲ ਕੁੜੀਆਂ ਵੀ ਸੀ, ਗਾਇਆ ਬਹੁਤ ਸੋਹਣਾ, ਸਾਰਿਆਂ ਨੇ ਪੂਰਾ ਜਮ ਫਿੱਟ ਕਰਿਆ, ਬਹੁਤ ਸੋਹਣਾ ਗਾਇਆ।
ਹੂੰ ਹੂੰ
ਪਰ ਉਦੋਂ ਬਾਅਦ ਮੈਨੂੰ ਮੈਡਮ ਇਕੱਲੀ ਲੈ ਗਈ ਸੱਦ ਕੇ, ਕਹਿੰਦੀ ਵੀ ਜਿਹੜੇ ਸਕੂਲ 'ਚ ਹੈ ਇਸ ਟਾਈਪ ਦੇ ਗੀਤ ਨਹੀਂ ਗਾਈਦੇ।
ਮਤਲਬ ਇਹਨਾਂ ਨੂੰ ਸੱਭਿਆਚਾਰਕ ਗੀਤ ਨਹੀਂ ਮੰਨਦੇ ਸੀ।
ਹਾਂ, ਇਹਨੂੰ ਸੱਭਿਆਚਾਰਕ ਗੀਤ ਆਪਾਂ ਨਹੀਂ ਕਹਿ ਸਕਦੇ। ਗਾਇਆ ਬਹੁਤ ਸੋਹਣਾ, ਪਰ ਉਦੋਂ ਇੰਨੀ ਨੌਲੇਜ ਨਹੀਂ ਸੀ ਵੀ ਕਿਹੜੀ ਚੀਜ਼ ਕਿੱਥੇ ਗਾਉਣੀ ਹੈ ਜਾਂ ਕਿਵੇਂ।
ਹੁਣ ਜਿਹੜਾ ਉਸ ਟਾਈਮ ਤੇ ਦੇਖੋ, ਇਹ ਗਾਣੇ ਦੇ ਵਿੱਚ ਕੋਈ ਇੰਨਾ ਮੇਰੇ ਖਿਆਲ ਚ ਗਲਤ ਨਹੀਂ, ਪਰ ਇਹਨੂੰ ਇਹਨੂੰ ਉਸ ਟਾਈਮ ਤੇ ਸੱਭਿਆਚਾਰਕ ਨਹੀਂ ਮੰਨਦੇ ਸੀ।
ਬਸ ਫਿਰ ਵੀ ਉਸ ਟਾਈਮ ਤੇ ਨਹੀਂ ਮੰਨਦੇ ਸੀ।
ਅੱਜ ਦੇ ਟਾਈਮ ਦੇ ਵਿੱਚ ਤੁਸੀਂ ਸੱਭਿਆਚਾਰ ਦੀ ਕੀ ਪਰਿਭਾਸ਼ਾ ਮੰਨਦੇ ਹੋ?
ਉਹਨਾਂ ਨੂੰ ਕਿਹੜੇ ਸ਼ਬਦਾਂ 'ਚ ਬਿਆਨ ਕਰੀਏ ਤੁਹਾਨੂੰ ਵੀ ਕੀ ਕੁਛ ਨਹੀਂ ਰਿਹਾ, ਸ਼ਬਦ ਹੀ ਨਹੀਂ ਇਸ ਗੱਲ 'ਚ।
ਕੁਝ ਨਹੀਂ ਰਹਿਣਾ, ਕਿਉਂਕਿ ਅੱਜ ਕੱਲ੍ਹ ਵੀਡੀਓਜ਼ ਬਣਦੇ ਨੇ, ਵੀਡੀਓ ਸ਼ੂਟ ਹੁੰਦੇ ਨੇਗੇ, ਵੱਡੇ ਲੈਵਲ ਦੇ ਵੀਡੀਓ ਸ਼ੂਟ ਹੁੰਦੇ ਨੇ।
ਹੂੰ
ਜਿੱਦਾਂ ਕਹਿ ਲਈਏ ਆਪਾਂ ਮਤਲਬ ਆਪਣੇ ਕਲਚਰ ਨੂੰ ਡਰੋਪ ਕਰਕੇ ਕੀਤੀਆਂ ਜਾਂਦੀਆਂ ਨੇ ਕੁਝ ਚੀਜ਼ਾਂ। ਕੁਛ ਕੁ ਗਾਣੇ ਹੈ, ਮਤਲਬ ਗੱਲ ਹੋ ਰਹੀ ਹੈ ਚੁੰਨੀ ਦੀ, ਗੁੱਤ ਦੀ, ਤੇ ਉਹ ਚੀਜ਼ਾਂ ਕਿਤੇ ਦਿਖਾਈਆਂ ਜਾਂਦੀਆਂ ਨੇ ਗਾਣਿਆਂ 'ਚ?
ਨਹੀਂ, ਕੋਈ ਖਾਸ ਨਹੀਂ ਗੱਲ ਜੀ, ਕੋਈ ਪਰਾਂਦਾ ਇਹ ਚੀਜ਼ਾਂ ਦਾ ਦੂਰ ਹੋ ਅਲੋਪ ਹੋ ਗਈਆਂ ਚੀਜ਼ਾਂ।
ਅਲੋਪ ਹੋ ਗਈਆਂ,
ਤੁਹਾਡੇ ਵਾਲੀ ਗੱਲ ਵੀ ਐਗਜੀਬਿਸ਼ਨ ਦੇ ਰਾਹੀਂ ਜਾਂ ਉਹ ਚੀਜ਼ਾਂ ਦਿਖਾਉਣ ਵਾਲੀ ਗੱਲ ਬਣ ਗਈ, ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ।
ਮਿਊਜ਼ੀਅਮ 'ਚ ਰੱਖਣ ਵਾਸਤੇ ਚੀਜ਼ਾਂ ਰਹਿ ਗਈਆਂ।
ਹਾਂਜੀ ਹਾਂਜੀ,
ਇੱਕ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਆਪਣੀਆਂ ਮਾਤਾਵਾਂ ਤਾਣੀਆਂ ਧਾਗੇ ਬੁਣਦੀਆਂ ਹੁੰਦੀਆਂ, ਦਰੀਆਂ, ਖੇਸ, ਮਤਲਬ ਤਾਣੀ ਬੁਣਦੀਆਂ ਹੁੰਦੀਆਂ ਸੀ, ਗਰਨੇ ਜੇ ਕੱਢ ਕੇ ਉਹ ਗਈ ਉਹਨਾਂ ਚੀਜ਼ਾਂ ਪਾ ਕੇ, ਹਨਾ।
ਤਾਣੀ ਬੰਦਾ ਹਾਂ, ਆਪ ਵੀ ਤੁਰੇ ਫਿਰਦੇ ਨਾਲ, ਤੁਰੇ ਫਿਰਦੇ ਜੀ ਨਾਲ, ਆਪ ਲੈ ਕੇ ਨੜੇ ਲੈ ਕੇ, ਉਹ ਨੜੇ ਕਹਿੰਦੇ ਹੁੰਦੇ ਸੀ, ਉਹ ਤੁਰੇ ਫਿਰਦੇ ਨਾਲ ਚਾਅ 'ਚ, ਜਾਂ ਤਾਣੀ ਵਾਲੇ ਖੱਡੇ 'ਚ ਵੜ ਜਾਂਦੇ, ਖੱਡੇ 'ਚ ਵੜ ਜਾਂਦੇ, ਉਹ ਸੀਗਾ ਸ਼ੌਂਕ।
ਹੂੰ ਹਾਂ, ਬਹੁਤ ਖੱਡਾ ਸੀ ਤਾਣੀ
ਪਰ ਨਾ ਤਾਂ ਹੁਣ ਕੋਈ ਖੱਡਾ, ਨਾ ਤਾਣੀ ਹੈ, ਨਾ ਕੋਈ ਦਰੀ ਬੁਣਦਾ। ਅੱਗੇ ਆਂਢ ਗੁਆਂਢ 'ਚ ਕੁੜੀਆਂ ਇਕੱਠੀਆਂ ਹੁੰਦੀਆਂ ਜੀ, ਪੰਜ ਚਾਰ ਮੰਨ ਕੇ ਚੱਲੋ ਆਂਢ ਗੁਆਂਢ 'ਚ ਇਕੱਠੀਆਂ ਹੋ ਕੇ ਕੁੜੀਆਂ ਵੀਹ ਵੀਹ ਦਰੀਆਂ ਬਣਾਉਂਦੀਆਂ, ਕੱਤਦੀਆਂ ਜਾਂ ਸੋਪ ਪਾਉਂਦੀਆਂ ਕਹਿੰਦੇ, ਕੱਤਦੀਆਂ ਗੁੱਗੇ ਦੇ ਜਾਂ ਕਿਵੇਂ ਇਹ ਚੀਜ਼ਾਂ ਹੁੰਦੀਆਂ ਸੀਗੀਆਂ।
ਹੂੰ ਬਾਕੀ ਕੱਤਦੀਆਂ ਸੀਗੀਆਂ ਉਹ। ਹੂੰ ਜਿਹੜੀ ਤਾਣੀ ਸੀ ਉਹ ਕਿਤੇ ਨਾ ਕਿਤੇ ਉਹ ਪਹਿਲਾਂ ਖੱਡੇ ਚੋਂ ਬਾਹਰ ਆਈ, ਖੱਡੇ ਬਾਹਰ ਆਈ, ਲੋਹੇ ਦਾ ਖੱਡਾ ਬਣਿਆ ਤੇ ਹੌਲੀ ਹੌਲੀ ਲੋਹੇ ਦੇ ਖੱਡੇ ਤੋਂ ਟਰੈਵਲ ਕਰਕੇ ਖਤਮ ਹੋ ਗਈ, ਹੈ ਨਾ।
ਖੱਡੇ 'ਚੋਂ ਬਾਹਰ ਆਈ, ਲੋਹੇ ਦਾ ਖੱਡਾ ਬਣਿਆ, ਖਤਮ ਹੋ ਗਿਆ। ਉਹ ਚੀਜ਼ ਉੱਥੋਂ ਤੱਕ ਹੀ ਸੀਮਤ ਰਹਿ ਗਈ।
ਹੁਣ ਹੁਣ ਉਹ ਚੀਜ਼ਾਂ ਜੇ ਜਵਾਕ ਨੂੰ ਦਿਖਾਉਣੀਆਂ ਨੇ ਤਾਂ ਆਪਾਂ ਨੂੰ ਸਪੈਸ਼ਲੀ ਇੱਕ ਮਤਲਬ ਮੈਮੋਰੇਬਲ ਚੀਜ਼ਾਂ ਆਪਣੇ ਵਿਰਸੇ ਨਾਲ, ਕਲਚਰ ਨਾਲ ਰਿਲੇਟਡ ਚੀਜ਼ਾਂ ਕਹਿ ਕੇ ਦਿਖਾਉਣੀਆਂ ਪੈਂਦੀਆਂ ਨੇ।
ਦਿਖਾਉਣੀਆਂ ਪੈਂਦੀਆਂ, ਪਰ ਉਹਨਾਂ 'ਚ ਇੰਟਰਸਟ ਨਹੀਂ ਉਹਨਾਂ ਦਾ,
ਇੰਟਰਸਟ ਨਹੀਂ ਹੈਗਾ, ਦੂਸਰਾ ਉਹ ਚੀਜ਼ਾਂ ਨੂੰ ਸਮਝ ਵੀ ਨਹੀਂ ਸਕਦੇ, ਉਹਦੇ ਨਾਮ ਨਹੀਂ ਪਤਾ ਤਾਣੀ ਜਿਹਦੇ 'ਚ ਕਿਹੜੀ ਚੀਜ਼ ਨੂੰ ਕੀ ਨਹੀਂ ਪਤਾ।
ਸਮਝ ਵੀ ਨਹੀਂ ਸਕਦੇ, ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ ਵੀ ਤਾਣੀ ਕੀ ਹੁੰਦੀ ਹੈ, ਖੱਡੀ ਕੀ ਹੁੰਦੀ ਹੈ, ਚੀਜ਼ਾਂ ਦਾ ਉਹਨਾਂ ਨੂੰ ਨਹੀਂ ਪਤਾ। ਹਾਂ
ਤੇ ਤੁਸੀਂ ਇਹ ਸਾਰੀਆਂ ਚੀਜ਼ਾਂ ਦੇ ਨਾਮ ਪ੍ਰੋਪਰਲੀ ਮਤਲਬ ਹੈ ਤੁਹਾਡੇ ਧਿਆਨ ਦੇ ਵਿੱਚ?
ਹਾਂ ਜੀ, ਇਹ ਤਾਂ ਹੈਗੀ, ਇੰਨਾ ਕੁ ਤਾਂ ਆਪਾਂ ਨੌਲੇਜ ਰੱਖਦੇ ਇਸ ਗੱਲ ਦੀ ਤਾਂ।
ਤੇ ਹੋਰ ਜਿਹੜੀਆਂ ਮਤਲਬ ਵਿਰਸੇ ਨਾਲ ਰਿਲੇਟਡ ਜਾਂ ਕਲਚਰ ਨਾਲ ਰਿਲੇਟਡ ਚੀਜ਼ਾਂ ਦੇ ਵਿੱਚ ਤੁਸੀਂ ਕਿੰਨਾ ਕੁ ਇੰਟਰਸਟ ਰੱਖਦੇ ਹੋ, ਮਤਲਬ ਕਿੰਨਾ ਕੁ ਉਹਨਾਂ ਨੂੰ ਸਟੱਡੀ ਕਰਨ ਦਾ ਸ਼ੌਂਕ ਰੱਖਦੇ ਹੋ?
ਸ਼ੌਂਕ ਰੱਖਦੇ, ਸਮਾਂ ਘੱਟ ਹੈ।
ਸਮਾਂ ਘੱਟ, ਮਤਲਬ ਕਬੀਲਦਾਰੀਆਂ ਦੇ ਵਿੱਚ ਉਲਝ ਮੈਰ ਮੈਰਿਡ ਹੋਈ ਮੈਰਿਜ?
ਕਬੀਲਦਾਰੀਆਂ ਜਿਹੜੀ। ਹਾਂਜੀ, ਦੋ ਹਜ਼ਾਰ ਅੱਠ ਚ ਹੋਈ ਹੈ।
ਲਵ ਜਾਂ ਅਰੇਂਜ?
ਨਹੀਂ, ਅਰੇਂਜ ਹੀ, ਲਵ ਵਾਲਾ ਕੰਮ ਸਾਡੇ ਪਿੰਡਾਂ ਦੇ ਕਿਹੜੇ ਹੁੰਦੇ ਨੇ।
ਤੁਸੀਂ ਲਵ ਮੈਰਿਜ ਨੂੰ ਬੈਸਟ ਮੰਨਦੇ ਹੋ ਜਾਂ ਅਰੇਂਜ? ਆਪਣੀ ਹਰ ਇੱਕ ਦੀ ਇੱਕ ਸੋਚ ਹੁੰਦੀ ਆ, ਥਾਟ ਹੁੰਦੇ ਨੇਗੇ ਵੀ ਯਾਰ ਆਹ ਚੀਜ਼ ਸਹੀ ਆ, ਇੱਕ ਆਹ ਚੀਜ਼ ਆ ਜਿਹੜੀ ਇਹ ਗਲਤ ਹੈਗੀ। ਵੀ ਤੁਸੀਂ ਲਵ ਮੈਰਿਜ ਨੂੰ ਸਹੀ ਮੰਨਦੇ ਹੋ ਜਾਂ ਅਰੇਂਜ ਮੈਰਿਜ ਨੂੰ?
ਇਹ ਤਾਂ ਦੋਨੇ ਪੱਖ ਹੀ ਹੈ ਬਈ ਇਹ ਚੀਜ਼ ਦੇ ਤਾਂ।
ਹੂੰ
ਜਿੱਦਾਂ ਮੰਨ ਕੇ ਚਲੋ ਅਰੇਂਜ ਮੈਰਿਜ 'ਚ ਆਪਾਂ ਇੱਕ ਦੂਜੇ ਨਾਲ ਸੈਟਿੰਗ ਹੋ ਗਈ, ਉਹਦੇ ਵਰਗੀ ਤਾਂ ਗੱਲ ਹੈ ਨਹੀਂ।
ਹੂੰ
ਤੇ ਲਵ ਮੈਰਿਜ ਨਾਲ ਘੱਟੋ ਘੱਟ ਆਪਾਂ ਮੀਆਂ ਬੀਬੀ ਖੁਸ਼ ਰਹਿ ਸਕਦੇ, ਉਹਨਾਂ ਨਹੀਂ ਪਤਾ ਵੀ ਆਪਣਾ ਪਰਿਵਾਰ ਖੁਸ਼ ਰਹੂ ਜਾਂ ਨਾ ਰਹੂ।
ਪਰਿਵਾਰ ਨੂੰ ਖੁਸ਼ ਰੱਖਣ ਦੀ ਗਾਰੰਟੀ ਨਹੀਂ।
ਹਾਂ,
ਦੂਸਰਾ ਜਿਹੜਾ ਮਤਲਬ ਇੱਕ ਕਹਿੰਦੇ ਨੇ ਜਿਵੇਂ ਮੀਆਂ ਬੀਵੀ ਦੀ ਆਪਸ ਦੀ ਜੇ ਅੰਡਰਸਟੈਂਡਿੰਗ ਬਣ ਗਈ, ਕਹਿੰਦੇ ਨੇ ਇੱਕ ਚੰਗੇ ਘਰ ਦੀ ਧੀ ਆ ਗਈ, ਘਰਾਣੇ ਦੀ ਧੀ ਆ ਗਈ, ਤਾਂ ਪਰਿਵਾਰ ਦੇ ਪੌਂ ਬਾਰਾਂ ਹੋ ਜਾਂਦੇ ਨੇ, ਮਤਲਬ ਮਤਲਬ ਬਹੁਤ ਜ਼ਿਆਦਾ ਸੁਖੀ ਵਸਦਾ ਹਨਾ।
ਹਾਂਜੀ ਹਾਂਜੀ, ਵਾਰਾ ਹੋ ਜਾਂਦੇ ਆ, ਸੁਖੀ ਵਸਦਾ।
ਸੋ ਕਈ ਵਾਰੀ ਮਿਸਮੈਚ ਹੋ ਜੇ ਤਾਂ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ।
ਹਾਂਜੀ, ਉਦੋਂ ਮਾੜੀ ਕੋਈ ਗੱਲ ਹੀ ਨਹੀਂ ਵੀ। ਜੇ
ਪਰ ਕਿਤੇ ਨਾ ਕਿਤੇ ਲਵ ਮੈਰਿਜ ਨੂੰ ਸਹੀ ਮੰਨਦੇ ਹੋ ਤੁਸੀਂ ਵੀ ਲਵ ਮੈਰਿਜ ਵੀ ਹੋਣੀ ਚਾਹੀਦੀ ਹੈ ਜੇ ਕਿਤੇ ਬੌਂਡਿੰਗ ਬੈਠਦੀ ਆ ਆਪਸ ਦੀ ਸਹੀ ਬੈਠਦੀ ਹੈ ਸੈੱਟ, ਦੋਨੇ ਪਰਿਵਾਰਾਂ ਦੀ ਸਹਿਮਤੀ ਹੈਗੀ।
ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰਿਵਾਰ ਨਾਲ ਦੋਨੇ ਪਰਿਵਾਰਾਂ ਦੀ ਸਹਿਮਤੀ ਹੈ।
ਹੂੰ
ਐ ਨਾ ਹੋਵੇ ਵੀ ਮੰਨ ਕੇ ਚਲੋ ਵੀ ਪਰਿਵਾਰਾਂ ਦੀ ਸਹਿਮਤੀ ਨਾ ਹੋਵੇ, ਬੰਦਿਸ਼ ਨਾ ਹੋਵੇ।
ਕਿਸੇ ਬੰਦਿਸ਼ 'ਚ ਨਾ ਹੋਵੇ ਉਹ ਰਿਸ਼ਤਾ, ਉਹ ਰਿਸ਼ਤਾ ਓਪਨਲੀ ਹੋਣਾ ਚਾਹੀਦਾ, ਮਤਲਬ ਦੋਨੇ ਤਰ੍ਹਾਂ ਸਹਿਮਤ ਚਾਹੀਦੀਆਂ ਨੇ।
ਹਾਂ, ਓਪਨਲੀ ਸਹਿਮਤ ਹੋਣ। ਹਾਂ,
ਬਾਕੀ ਜਿਹੜੀ ਉਹਨਾਂ ਦੇ ਵਿੱਚ ਅੰਡਰਸਟੈਂਡਿੰਗ ਆ ਗਈ ਉਹ ਚਾਹੇ ਜ਼ਰੂਰੀ ਆ।
ਜ਼ਰੂਰੀ ਹੈ, ਜ਼ਰੂਰੀ ਹੈ। ਪਰਿਵਾਰ ਨੂੰ ਵੀ ਸਮਝਣਾ ਜ਼ਰੂਰੀ ਹੈ, ਮੀਆਂ ਬੀਬੀ ਤੇ ਚਲੋ ਹੁੰਦਾ, ਪਰ ਕਈ ਵਾਰ ਇਹਨਾਂ ਚੀਜ਼ਾਂ 'ਚ ਜਾ ਕੇ ਪਿੱਛੋਂ ਜਾ ਕੇ ਫਰਕ ਬਣ ਜਾਂਦਾ।
ਜੇ ਕਈ ਵਾਰੀ ਕੀ ਹੁੰਦਾ ਬਾਅਦ ਦੇ ਵਿੱਚ ਇਹ ਇਹ ਥੋੜੇ ਚਿਰ ਦਾ ਕਹਿੰਦੇ ਨੇ ਚਾਰ ਕੁ ਦਿਨਾਂ ਦਾ ਚਾਅ ਹੁੰਦਾ ਗਾ, ਕਿਉਂਕਿ ਉਹਨਾਂ ਨੇ ਪਹਿਲਾਂ ਆਪਣੀ ਲਾਈਫ ਬਹੁਤ ਟਾਈਮ ਇਕੱਠਿਆਂ ਨੇ ਬਿਤਾਈ ਹੁੰਦੀ ਹੈਗੀ ਲਵ ਮੈਰਿਜ ਦੇ ਵਿੱਚ।
ਜਿਹੜਾ ਹੁਣ ਬਈ ਹਾਂ, ਕੁਛ ਕਾਰਨ ਇਹ ਹੈ ਨਾ, ਉਹ ਵਿਆਹ ਤੋਂ ਪਹਿਲਾਂ ਉਹ ਥੋੜ੍ਹਾ ਟਾਈਮ ਮਿਲਦਾ ਬੰਦਾ, ਜਦੋਂ ਚੀਜ਼ ਦੀ ਕਮੀ ਹੈ ਉਦੋਂ ਉਹ ਪਿਆਰੀ ਲੱਗਦੀ ਹੈ।
ਉਸ ਚੀਜ਼ ਦੀ ਆਪਾਂ ਨੂੰ ਕਦਰ ਹੁੰਦੀ ਹੈ ਜੋ ਆਪਣੇ ਕੋਲੇ ਨਹੀਂ।
ਜਦੋਂ ਕੋਲੇ ਥੋੜ੍ਹਾ ਟਾਈਮ ਕੋਲੇ ਹੈ, ਜਦੋਂ ਕੋਲੇ ਹੋ ਗਈ ਉਹਦੀ ਕਦਰ ਘੱਟ ਜਾਂਦੀ ਹੈ।
ਹੂੰ
ਮੇਰੇ ਮੁਤਾਬਕ।
ਇਸੇ ਇਸੇ ਤਰ੍ਹਾਂ ਹੀ ਜਿਹੜੀ ਲਵ ਮੈਰਿਜ ਆ, ਜਦੋਂ ਉਹ ਹੋ ਜਾਂਦੀ ਹੈ ਉਦੋਂ ਬਾਅਦ ਇੱਕ ਦੂਜੇ ਤੋਂ ਮਤਲਬ ਉਹ ਉਹਨਾਂ ਨੂੰ ਓਡੀ ਖਾਸ ਨਹੀਂ ਨਹੀਂ ਲੱਗਦੀ ਗੱਲ ਉਹਨਾਂ ਦੇ ਵਿੱਚ ਆਲਰੇਡੀ, ਮਤਲਬ ਜੇ ਦੇਖਿਆ ਜਾਵੇ ਤਾਂ ਸਾਰੀਆਂ ਚੀਜ਼ਾਂ ਓਪਨਲੀ ਹੁੰਦੀਆਂ ਨੇ।
ਹਾਂਜੀ, ਖਾਸ ਨਹੀਂ ਰਹਿੰਦੀ। ਓਪਨ ਨਹੀਂ ਹੁੰਦੀਆਂ ਜਿੱਥੇ ਜਿੱਥੇ ਉਹ ਚੀਜ਼ ਥੋ ਪਰਦੇ ਚ ਇਹ ਚੀਜ਼
ਮੈਰਿਜ ਦੇ ਵਿੱਚ ਕਾਫੀ ਚੀਜ਼ਾਂ ਪਰਦੇ 'ਚ ਨੇ। ਬਾਕੀ ਬਾਕੀ ਕੁੜੀਆਂ ਵਾਸਤੇ ਕਾਫੀ ਜ਼ਿਆਦਾ ਸੇਫਲੀ ਮੈਂ ਮੰਨਦਾ, ਮੇਰੀ ਆਪਣੀ ਪਰਸਨਲ ਸੋਚ ਆ ਵੀ ਅਰੇਂਜ ਮੈਰਿਜ ਕਾਫੀ ਜ਼ਿਆਦਾ ਸੇਫ ਆ ਕੁੜੀਆਂ ਵਾਸਤੇ, ਕਿਉਂਕਿ ਮਾਪੇ ਜਿਹੜਾ ਘਰ-ਬਾਰ ਲੱਭਦੇ ਨੇ ਉਹ ਹਰ ਇੱਕ ਚੀਜ਼ ਨੂੰ ਨਿਰਖ ਕੇ ਪਰਖ ਕੇ ਫੇਰ ਲੱਭਦੇ ਨੇ।
ਕੁੜੀਆਂ ਵਾਸਤੇ। ਪਰਖ ਕੇ ਬੰਦੇ ਘੱਟ ਤੇ ਘੱਟੋ ਘੱਟ ਵੀ ਇਹੋ ਜਿਹਾ ਟਾਈਮ ਹੈ, ਮਾਪਿਆਂ ਤੋਂ ਵੀ ਕਈ ਵਾਰੀ ਗਲਤੀ ਹੋ ਜਾਂਦੀ ਹੈ ਤੇ ਬੱਚੇ ਦਾ ਜੇ ਆਪਾਂ ਜ਼ਿੰਦਗੀ ਦੇ ਫੈਸਲੇ ਆਪ ਲਵਾਂਗੇ, ਇਹ ਨਹੀਂ ਪਤਾ ਆਪਾਂ ਕਿੱਥੇ ਨਰਕ 'ਚ ਡਿੱਗ ਪਈਏ।
ਕਿਤੇ ਤਜਰਬਾ, ਕਿਉਂਕਿ ਅੱਜ ਕੱਲ੍ਹ ਹਰ ਕੋਈ ਆਪਣੇ ਆਪ ਨੂੰ ਸਿਆਣਾ ਮੰਨਦਾ ਗਾ, ਪਰ ਤੁਸੀਂ ਮੰਨਦੇ ਹੋ ਬਜ਼ੁਰਗਾਂ ਦਾ ਤਜਰਬਾ ਕੰਮ ਕਰਦਾ,
ਇਹ ਤਾਂ ਕੋਈ ਤਾਂ ਕੋਈ ਸ਼ੱਕ ਨਹੀਂ ਵੀ ਇਸ ਗੱਲ ਦਾ।
ਬਜ਼ੁਰਗਾਂ ਦੇ ਤਜਰਬੇ ਬੋਲਦੇ ਨੇ ਹਨਾ।
ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਮਗਰੋਂ ਸਵਾਦ ਆਉਂਦਾ ਤਾਂ ਕਹਿੰਦੇ ਆ ਨਾ।
ਹਾਂ, ਇਹ ਮਸ਼ਹੂਰ ਕਹਾਵਤ ਹੈ ਇਹ।
ਹਾਂਜੀ ਹਾਂਜੀ
ਤਾਂ ਜਿਹੜਾ ਮਤਲਬ ਕਿਤੇ ਨਾ ਕਿਤੇ ਅਰੇ ਲਵ ਮੈਰਿਜ ਨੂੰ ਜਿਹੜਾ ਅਵੋਇਡ ਕਰਨਾ ਚਾਹੀਦਾ, ਤੁਹਾਡਾ ਇਹ ਮੰਨਣਾ ਵੀ ਅਰੇਂਜ ਮੈਰਿਜ ਨੂੰ ਪ੍ਰੈਫਰ ਕਰਨਾ ਚਾਹੀਦਾ।
ਹਾਂਜੀ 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 ਹਾਂਜੀ,
ਅੱਜ ਕੱਲ੍ਹ ਜ਼ਿਆਦਾਤਰ ਲਵ ਮੈਰਿਜਾਂ ਹੋ ਰਹੀਆਂ ਨੇ, ਉਹਨਾਂ ਨੂੰ ਅਰੇਂਜ ਦੇ ਕਨਵਰਟ ਕੀਤਾ ਜਾ ਰਿਹਾ।
ਬਸ ਸਮੇਂ ਦੀ ਦੌੜ ਹਾਂ, ਕਨਵਰਟ ਕੀਤਾ ਜਾ ਰਿਹਾ। ਇਹ ਹੈ, ਇਹ ਘਰ ਘਰ ਦੀ ਕਹਾਣੀ ਹੋਈ ਪਈ ਹੈ। ਬਸ ਉਹ ਮਾਂ ਬਾਪ ਸਮਝਣ ਲੱਗੇ ਗੱਲ ਨੂੰ ਵੀ ਹੱਲ ਵੀ ਕੋਈ ਨਹੀਂ ਇਹ ਚੀਜ਼ ਦਾ।
ਕੁੜੀਆਂ ਵੀ ਬਹੁਤ ਛੋਟੀ ਉਮਰ ਦੇ ਵਿੱਚ ਵਿਆਹ ਕਰਾ ਜਾਂਦੀਆਂ ਨੇ, ਇਸ ਚੀਜ਼ ਦੇ ਵਿੱਚ ਕੋਈ ਗੱਲਾਂ ਦੇ ਵਿੱਚ ਆ ਜਾਂਦੀਆਂ ਨੇ।
ਵਿਆਹ ਕਰਾ ਲੈਂਦਾ। ਹਾਂ,
ਇੱਕ ਮੈਨੂੰ ਲੱਗਦਾ ਗਾ ਵੀ ਕੁੜੀਆਂ ਕਿਤੇ ਨਾ ਕਿਤੇ ਜਦੋਂ ਲਵ ਮੈਰਿਜ ਕਰਾਉਂਦੀਆਂ ਨੇ ਤਾਂ ਉਹ ਜ਼ਿਆਦਾਤਰ ਜਿਹੜਾ ਮਿਸਮੈਚ ਹੀ ਮਿਲਦਾ ਉਹਨਾਂ ਨੂੰ।
ਮਿਸ ਮੈਚ ਉਹ ਦਿਖਾਵਾ ਹੁਣ ਹੁੰਦਾ ਨਾ ਬਾਈ।
ਜਿੱਥੇ ਹਾਂ, ਕਿਉਂਕਿ ਆਵੇ ਵਾਲੇ ਮੁੰਡੇ ਹੁੰਦੇ ਨੇ ਨਾ, ਉਹਨਾਂ ਦੀ ਗੱਡੀ ਦੇਖ ਕੇ ਜਾਂ ਉਹਨਾਂ ਦਾ ਸਟੇਟਸ ਦੇਖ ਕੇ ਡਿੱਗ ਜਾਂਦੀਆਂ ਨੇ।
ਹਾਂ, ਡਿੱਗ ਜਾਂਦਾ।
ਤਾਂ ਤੁਸੀਂ ਜਿਹੜਾ ਨਸ਼ੇ ਪ੍ਰਤੀ ਕਿਤੇ ਨਾ ਕਿਤੇ ਗਾਉਣ ਬਾਰੇ ਸੋਚਿਆ ਹੈਗਾ ਵੀ ਨਸ਼ੇ ਨੂੰ ਅਸੀਂ ਅਵੋਇਡ ਕਰੀਏ ਜਾਂ ਇਹਨੂੰ ਪ੍ਰਮੋਟ ਨਾ ਕੀਤਾ ਜਾਵੇ?
ਹਾਂ, ਇਹ ਤਾਂ ਬਾਰੇ ਸੋਚਦੇ ਹਾਂ ਇਸ ਗੱਲ ਬਾਰੇ ਤਾਂ ਆਪਣਾ ਵੀ ਫਰਜ਼ ਬਣਦਾ ਆਪਣਾ।
ਆਉਣ ਵਾਲੇ ਸਮੇਂ 'ਚ ਗਾਉਣ ਦਾ ਵਿਚਾਰ ਹੈ?
ਹਾਂਜੀ ਹਾਂਜੀ, ਫਰਜ਼ ਵੀ ਬਣਦਾ, ਹਰੇਕ ਕਲਾਕਾਰ ਦਾ ਫਰਜ਼ ਹੈ ਇਹ ਚੀਜ਼ ਦਾ।
ਕਲਾਕਾਰ ਦਾ ਤੇ ਇੱਕ ਸਟੱਡੀ ਦੇ ਨਾਲ ਨਾਲ ਜਿਹੜਾ ਫੋਰਨ ਜਾਣ ਦਾ ਵੀ ਰੁਝਾਨ ਬਣਿਆ ਹੋਇਆ ਆਪਣੇ।
ਫਰਜ਼ ਹੈ, ਹਾਂਜੀ। ਜੇ ਆਪਾਂ ਹਾਂ ਹਾਂਜੀ।
ਫੋਰਨ ਬਾਰੇ ਤੁਸੀਂ ਕੀ ਕਹੋਗੇ ਵੀ ਬੱਚਿਆਂ ਨੂੰ ਫੋਰਨ ਜਾਣਾ ਚਾਹੀਦਾ ਜਾਂ ਨਹੀਂ?
ਫੋਰਨ ਦਾ ਬਾਈ ਜੇ ਤਾਂ ਬੰਦੇ ਕੋਲੇ ਵੀਹ ਕਿੱਲੇ ਵਾਹਣ ਦੇ ਹੋਣ ਤਾਂ ਜਾਣਾ ਚਾਹੀਦਾ ਨਹੀਂ।
ਹੂੰ।
ਜਿਹੜਾ ਬੰਦਾ ਇੱਥੇ ਤਕਲੀਫ ਵਿੱਚ ਹੈ ਉਹ ਵਗ ਜੇ, ਕੋਈ ਮਾੜਾ ਵੀ ਨਹੀਂ।
ਮਤਲਬ ਜਿਹਨੂੰ ਇੱਥੇ ਕੰਮ ਦੀ ਕਮੀ ਹੈ, ਜਿਹਦੇ ਕੋਲ ਜ਼ਮੀਨ ਜਾਇਦਾਦ ਪ੍ਰਾਪਰਟੀ ਦੀ ਕਮੀ ਹੈ, ਉਹ ਫੋਰਨ ਜਾਵੇ। ਜਿਹਦੇ ਕੋਲ ਪ੍ਰਾਪਰਟੀ ਉਹਨੂੰ ਕੀ ਲੋੜ ਹੈ?
ਉਹ ਜਾ ਸਕਦਾ। ਹਾਂ, ਉਹਦੀ ਮਜਬੂਰੀ ਵੀ ਹੈ, ਜਾ ਵੀ ਸਕਦਾ ਉਹ, ਇੱਥੇ ਵੀ ਤਕਲੀਫ ਚ ਹੈ, ਉੱਥੇ ਤਕਲੀਫ ਕੱਟ ਨੂੰ ਕੋਈ ਦਿੱਕਤ ਨਹੀਂ, ਕਮਾਊਗਾ।
ਕੁਛ ਨਾ ਕੁਛ ਕਮਾਊਗਾ, ਤਕਲੀਫ ਕੱਟ ਕੇ।
ਜਿਹੜੇ ਬੰਦੇ ਬੰਦੇ ਹੁਣ ਇੱਥੇ ਸੌਖੇ, ਆਪਾਂ ਰੋਜ਼ ਕਹੇ ਜਿਹੀਆਂ ਕਹਾਣੀਆਂ ਸੁਣਦੇ ਆ, ਉਹ ਮੇਰੇ ਹਿਸਾਬ ਨਾਲ ਤਾਂ ਕੋਈ ਬਾਹਲੀ ਵਧੀਆ ਗੱਲ ਹੈ ਨਹੀਂ।
ਹੂੰ। ਫੋਰਨ ਜਾਣਾ ਕੋਈ ਇੰਨੀ ਬਾਹਲੀ ਚੰਗੀ ਗੱਲ ਨਹੀਂ,
ਜੇ ਤਕਲੀਫ ਆਪਣੇ ਕੋਲੇ ਨਹੀਂ, ਆਪਾਂ ਇੱਥੇ ਗੁਜ਼ਾਰਾ ਹੁੰਦਾ ਆਪਣਾ।
ਜਾਂ ਕੋਈ ਸੌਖਾ ਰਾਹ ਅਪਣਾਇਆ ਜਾ ਸਕਦਾ।
ਹਾਂ,
ਜਿਵੇਂ ਹੁਣ ਕੁਝ ਲੋਕ ਅਮਰੀਕਾ ਵਗੈਰਾ ਜਾਂ ਕਿਤੇ ਡੌਂਕੀਆਂ ਲਾ ਕੇ ਜਾਂਦੇ ਨੇ, ਉਹ ਚੀਜ਼ਾਂ ਨੂੰ ਕੀ ਮੰਨਦੇ ਹੋ? ਸੱਠ ਸੱਤਰ ਲੱਖ ਰੁਪਈਆ ਵੀ ਲਾ ਲੈਂਦੇ ਨੇ ਕਈ ਵਾਰੀ, ਮਤਲਬ ਪੁੱਤ ਸਿਰੇ ਲੱਗਦਾ ਜਾਂ ਨਹੀਂ ਲੱਗਦਾ, ਇਹ ਚੀਜ਼ਾਂ ਵੀ ਸ਼ੋਰਟੀ ਨਹੀਂ ਹੈਗੀਆਂ ਉਹਦੇ ਵਿੱਚ।
ਉਸ ਗੱਲ ਨੂੰ ਤਾਂ ਫਿਰ ਬੇਵਕੂਫੀ ਕਹਿ ਸਕਦੇ ਹਾਂ ਵੀ ਐਡਾ ਵੱਡਾ ਰਿਸਕ ਲੈਣਾ, ਇੱਥੇ ਆਪਾਂ ਕੁਛ ਵੀ ਕਰ ਸਕਦੇ ਹਾਂ।
ਤੁਹਾਡੀ ਫੈਮਿਲੀ 'ਚ ਕੋਈ ਫੋਰਨ ਹੈ?
ਨਹੀਂ, ਕੋਈ ਖਾਸ ਨਹੀਂ, ਰਿਸ਼ਤੇਦਾਰ ਹੋਣਗੇ ਪਰ ਆਪਣੇ ਨਹੀਂ, ਆਪਣਾ ਕਰੀਬੀ ਕੋਈ ਨਹੀਂ।
ਗਰੀਬੀ ਕੋਈ ਨਹੀਂ ਹੈਗਾ। ਤੁਹਾਡੇ ਬੱਚੇ ਕੀ ਨੇਗੇ?
ਹਾਂਜੀ ਹੈ ਜੀ, ਦੋ ਬੇਟੇ ਆ ਮੇਰੇ।
ਦੋ ਬੇਟੇ ਨੇ?
ਹਾਂਜੀ।
ਕਿੰਨੇ ਕਿੰਨੇ ਸਾਲ ਦੇ ਨੇ?
ਇੱਕ ਹੈਗਾ ਜੀ ਸਤਾਰਾਂ ਕੁ ਸਾਲ ਦਾ ਤੇ ਦੂਜਾ ਹੈਗਾ ਪੰਦਰਾਂ ਸਾਲ ਦਾ।
ਹੂੰ। ਕਦੇ ਸੋਚਿਆ ਉਹਨਾਂ ਨੂੰ ਵੀ ਬਾਹਰ ਤੋਰਾਂਗੇ ਕਿ ਨਹੀਂ? ਕਦੇ ਨਹੀਂ ਸੋਚਿਆ?
ਮੇਰਾ ਕੋਈ ਵਿਚਾਰ ਨਹੀਂ ਜਿਵੇਂ ਕਹਿ ਦਈਏ ਵੀ ਇੱਥੇ ਕੰਮ ਕਰਨਾ ਆਪਦਾ।
ਪੜ੍ਹਾ ਕੇ ਇੱਥੇ ਹੀ ਆਪਣਾ ਕੋਈ ਨਾ ਕੋਈ ਪ੍ਰਾਈਵੇਟ ਕਿੱਤਾ ਜਾਂ ਕੋਈ ਜੌਬ ਵਗੈਰਾ ਕਰ ਲੈਣ ਤਾਂ ਬੈਸਟ ਆ, ਕਿਉਂਕਿ ਬਾਹਰ ਜਾਣ ਤੇ ਆਪਾਂ ਜਿਹੜਾ ਪੱਚੀ ਛੱਬੀ ਲੱਖ ਰੁਪਈਆ ਲਾਉਣੇ ਆ, ਬਲ- ਬਲਕਿ ਇਸ ਟਾਈਮ ਤਾਂ ਕੈਨੇਡਾ ਦੇ ਵਿੱਚ ਬਿਲਕੁਲ ਕਹਿੰਦੇ ਨੇ ਕੰਮ ਹੈ ਨਹੀਂਗਾ, ਬਹੁਤ ਬੁਰਾ ਹਾਲ ਆ।
ਹਾਂਜੀ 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 ਹਾਂਜੀ, ਕੰਮ ਬਹੁਤ ਘੱਟ ਗਿਆ ਜੀ, ਬਹੁਤ ਕੰਮ ਘੱਟ ਗਿਆ।
ਤੇ ਮਤਲਬ ਇੱਥੇ ਹੀ ਉਹਨੂੰ ਆਪਣਾ ਕੋਈ ਨਾ ਕੋਈ ਕੰਮ ਕਰ ਲੈਣਾ ਚਾਹੀਦਾ।
ਹਾਂਜੀ, ਮੇਰੇ ਹਿਸਾਬ ਨਾਲ। ਬਾਕੀ ਸਿਰੇ ਆਪੋ ਆਪਣੀ ਸੋਚ ਹੈ ਹਰੇਕ ਬੰਦੇ ਦੀ।
ਹਰ ਇੱਕ ਦੀ ਆਪਣੀ ਸੋਚ ਆ ਹਨਾ, ਆਪਣੇ ਆਪਣੇ ਵਿਚਾਰ।
ਬੱਚਿਆਂ ਦੇ ਦੇਖੋ ਹੁਣ ਬੱਚਿਆਂ ਦਾ ਕੀ ਕਰਨਗੇ, ਉਹ ਵੀ ਉਹਨਾਂ ਦੀ ਡਿਮਾਂਡ ਹੈ।
ਅੱਜ ਕੱਲ੍ਹ ਬੱਚੇ ਇੰਡੀਪੈਂਡੈਂਟ ਨੇ, ਕਿਉਂਕਿ ਅੱਜ ਕੱਲ੍ਹ ਜਵਾਕ ਨੇ ਜਿਹੜੇ ਆਪਾਂ ਨੂੰ ਬਿਲਕੁਲ ਕਲੀਅਰਲੀ ਕਹਿ ਦਿੰਦੇ ਨੇ ਵੀ ਸਾਡੀ ਲਾਈਫ ਆ, ਅਸੀਂ ਆਪਣੇ ਤਰੀਕੇ ਨਾਲ ਇਹਨੂੰ ਸਪੈਂਡ ਕਰਨਾ ਗਾ, ਹਨਾ।
ਹਾਂ ਹਾਂ, ਆਪਾਂ ਜੇ ਹਾਂ ਹਾਂ, ਉਹ ਤਾਂ ਹੁਣ ਆਪਣਾ ਇਰਾਦਾ ਆਪਾਂ ਉਹਨਾਂ ਦੇ ਥੋਪ ਵੀ ਨਹੀਂ ਸਕਦੇ।
ਹੂੰ। ਆਪਣਾ ਕੋਈ ਵੀ ਜਿਹੜਾ ਫੈਸਲਾ ਉਹਨਾਂ ਦੇ ਥੋਪ।
ਹਾਂ, ਪਰ ਇੱਛਾ ਤਾਂ ਇਹੀ ਹੈ ਵੀ ਇੱਥੇ ਰਹਿ ਕੇ ਵਧੀਆ ਕੰਮ ਕਰਨ ਕੋਈ।